ਨਮਸਕਾਰ, ਪ੍ਰੋਗਰਾਮ ਹੈਲੋ ਡਾਕਟਰ ਵਿੱਚ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਡਾਕਟਰ ਨਰੇਸ਼ ਬਾਟਲਾ। ਦੋਸਤੋ, ਕਿਸੇ ਵੀ ਮਰੀਜ਼ ਦਾ ਰੰਗ ਤੁਹਾਨੂੰ ਹਲਦੀ ਵਰਗਾ ਨਜ਼ਰ ਆਏ ਤਾਂ ਜ਼ਿਹਨ ਵਿੱਚ ਸਭ ਤੋਂ ਪਹਿਲਾਂ ਖਿਆਲ ਆਉਂਦਾ ਕਿਧਰੇ ਜੌਂਡਿਸ ਤਾਂ ਨਹੀਂ ਹੈ, ਇਸ ਨੂੰ ਪੀਲੀਆ ਤਾਂ ਨਹੀਂ ਹੈ। 28 ਜੁਲਾਈ ਨੂੰ ਹਰ ਸਾਲ ਵਰਲਡ ਹੈਪੇਟਾਈਟਸ ਡੇ ਮਨਾਇਆ ਜਾਂਦਾ ਹੈ। ਇਸ ਦਿਨ ਡਾਕਟਰ ਬਰੂਚ ਐਸ ਬਲੂਮਰਗ, ਇਹ ਨੋਬਲ ਲੋਰੀਏਟ ਸੀਗੇ, ਇਹਨਾਂ ਨੇ ਹੈਪੇਟਾਈਟਸ ਬੀ ਦੀ ਵੈਕਸੀਨ ਦਾ ਇਜਾਦ ਕੀਤਾ ਤੇ ਇਸ ਦੀ ਟੈਸਟ ਦਾ ਵੀ ਇਹਨਾਂ ਨੇ ਇਜਾਦ ਕੀਤਾ ਸੀ। ਤੇ ਇਸ ਵਾਰ ਦਾ ਜਿਹੜਾ ਥੀਮ ਹੈ, "Let's break it down." Hepatitis ਜਿਹੜੀ ਚੀਜ਼ ਹੈ, ਇਹ ਐਕਚੁਅਲੀ ਬੜੀ ਡਰਾਵਨੀ ਜਿਹੀ ਲੱਗਦੀ ਹੈ, ਲੇਕਿਨ ਜਿਹੜੀ ਬਿਮਾਰੀ ਹੈ, ਇਹਦੀ ਇੱਕ ਜਾਣਕਾਰੀ ਹੀ ਤੁਹਾਨੂੰ ਬਚਾਅ ਵਿੱਚ ਬਚਾਵ ਹੈ। ਸੋ ਇਸ ਬਾਰੇ ਅਸੀਂ ਵਿਸਥਾਰ ਨਾਲ ਗੱਲਬਾਤ ਕਰਾਂਗੇ। ਇਸ ਵਿਸ਼ੇ ਤੇ ਵਧੇਰੀ ਜਾਣਕਾਰੀ ਦੇਣ ਲਈ ਅੱਜ ਸਾਡੇ ਦਰਮਿਆਨ ਮੌਜੂਦ ਹਨ ਡਾਕਟਰ ਕੇ.ਐਸ. ਮੱਕੜ। ਡਾਕਟਰ ਕੇ.ਐਸ. ਮੱਕੜ ਜਿਹੜੇ ਇੱਕ ਉੱਘੇ ਫਿਜ਼ੀਸ਼ੀਅਨ ਹਨ ਤੇ ਇਸ ਕਿੱਤੇ ਵਿੱਚ ਮਾਹਰਤਾ ਰੱਖਦੇ ਹਨ। ਡਾਕਟਰ ਸਾਹਿਬ, ਪ੍ਰੋਗਰਾਮ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ, ਧੰਨਵਾਦ।
ਮੈਂ ਦਰਸ਼ਕਾਂ ਨੂੰ ਯਾਦ ਦਿਲਾਉਂਦਾ, ਇਹ ਪ੍ਰੋਗਰਾਮ ਲਾਈਵ ਫੋਨ ਇਨ ਪ੍ਰੋਗਰਾਮ ਹੈ। ਪ੍ਰੋਗਰਾਮ ਦੇ ਦੌਰਾਨ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਕਾਇਮ ਕਰ ਸਕਦੇ ਹੋ। ਇਸ ਵਿਸ਼ੇ ਨਾਲ ਜੁੜਿਆ ਸਵਾਲ ਤੁਸੀਂ ਸਾਡੇ ਕੋਲੋਂ ਪੁੱਛ ਸਕਦੇ ਹੋ। ਸਾਡੇ ਟੈਲੀਫੋਨ ਨੰਬਰ ਸਕਰੀਨ ਤੇ ਡਿਸਪਲੇ ਹੋ ਰਹੇ ਹਨ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਮੈਂ ਚਾਹੂੰਗਾ ਦਰਸ਼ਕਾਂ ਨੂੰ ਤੁਸੀਂ ਇਹ ਦੱਸੋ ਕਿ ਜਿਹੜਾ ਜਿਗਰ ਹੁੰਦਾ ਹੈ, ਇਹ ਸਰੀਰ ਦੇ ਵਿੱਚ ਕੀ ਕੰਮ ਕੀ ਕਰਦਾ ਹੈ?
ਜਿਗਰ, ਜਿਹਨੂੰ ਅਸੀਂ ਲਿਵਰ ਕਹਿੰਦੇ ਹਾਂ, ਠੀਕ ਹੈ, ਇਹ ਇੱਕ ਇੰਪੋਰਟੈਂਟ ਆਰਗਨ ਹੈ ਜਿਹਦਾ ਕੰਮ ਮੈਟਾਬੋਲਿਜ਼ਮ ਹੈ।
ਜੀ।
ਮੈਟਾਬੋਲਿਜ਼ਮ, ਇਹਨੇ ਜਿਹੜੇ ਟੌਕਸਿਨ ਮਟੀਰੀਅਲਸ ਨੇ, ਉਹਨਾਂ ਨੂੰ ਸਰੀਰ ਤੋਂ ਬਾਹਰ ਕੱਢਣਾ ਹੈ। ਜਿਹੜੇ ਸਾਡੇ ਅੰਦਰ ਕਈ ਤਰੀਕੇ ਦੇ ਮੈਟਾਬੋਲਿਜ਼ਮ ਚੱਲਦੇ ਨੇ, ਉਹਨਾਂ ਨੂੰ ਇਹਨੇ ਹੈਲਪ ਕਰਦੇ ਨੇ। ਕਈ ਇਹਦੇ ਵਿੱਚ ਇਹਨੇ ਮਾਈਟੋਕੌਂਡਰੀਅਲ ਵਗੈਰਾ ਦੇ ਉਹਨਾਂ ਦਾ ਕੰਮ ਹੈ, ਉਹਦੇ 'ਚ ਇਹਨੇ ਜਿਹੜਾ ਹੈਲਪ ਕਰਨਾ ਹੈ। ਤੀਜਾ, ਜਿੱਦਾਂ ਸਾਡਾ ਕੋਲੇਸਟ੍ਰੋਲ ਲੈਵਲ ਹੈ, ਸਾਰਾ ਕੁਝ ਇਹਦੇ ਕੰਟਰੋਲ ਕਰਨ ਵਿੱਚ ਵੀ ਲਿਵਰ ਦਾ ਕੰਮ ਆਉਂਦਾ ਹੈ। ਜਿੱਦਾਂ ਕੋਈ ਟੌਕਸਿਨ ਜ਼ਿਆਦਾ ਇਕੱਠੀ ਹੋ ਜਾਂਦੀ ਹੈ, ਉਹ ਬਾਹਰ ਕੱਢਣਾ ਇਹਦਾ ਕੰਮ ਹੈ। ਤੇ ਜਦੋਂ ਇਹ ਬਿਮਾਰ ਹੋ ਜਾਵੇ ਤੇ ਫਿਰ ਸਾਡੀ ਬਾਡੀ ਨੂੰ ਪ੍ਰੋਬਲਮ।
ਮਤਲਬ ਫੈਟ ਨੂੰ ਵੀ ਅਬਜ਼ੌਰਬ ਕਰਦਾ ਹੈ, ਫੈਟ ਨੂੰ ਵੀ ਸਰੀਰ ਚੋਂ ਕੱਢਦਾ ਹੈ ਤੇ ਸਟੋਰ ਵੀ ਕਰਦਾ ਹੈ।
ਹਾਂਜੀ, ਆਬਵੀਅਸਲੀ ਜੇ ਜ਼ਿਆਦਾ ਤੁਸੀਂ ਫੈਟ ਖਾਓਗੇ ਤੇ ਉਹ ਲਿਵਰ ਵਿੱਚ ਸਟੋਰ ਹੋਣਾ, ਜਿਹਨੂੰ ਫੈਟੀ ਲਿਵਰ ਕਹਿੰਦੇ।
ਹਾਂਜੀ ਹਾਂਜੀ ਡਾਕਟਰ ਸਾਹਿਬ, ਜਿਹੜਾ ਹੈਪੇਟਾਈਟਸ ਹੈ, ਬੇਸਿਕਲੀ ਕਹਿ ਲਓ ਕਿ ਲਿਵਰ ਦੀ ਸੋਜ ਹੈ ਜਿਹੜੀ, ਹੈਪੇਟਾਈਟਸ ਕੀ ਬਿਮਾਰੀ ਹੈ ਕੀ ਬੇਸਿਕਲੀ?
ਜੀ ਜੀ। ਹੈਪੇਟਾਈਟਸ ਨੂੰ ਅਸੀਂ ਕਹਿੰਦੇ ਆ ਕਿ ਲਿਵਰ ਦੇ ਵਿੱਚ ਸੋਜਿਸ਼ ਹੋ ਗਈ ਹੈ, ਲਿਵਰ ਦੇ ਵਿੱਚ ਇਨਫਲੇਮੇਸ਼ਨ ਹੋ ਗਈ ਹੈ।
ਹਾਂਜੀ ਹਾਂਜੀ
ਇਨਫਲੇਮੇਸ਼ਨ ਮੀਨਸ ਕੀ ਹੈ ਕਿ ਲਿਵਰ ਦੇ ਅੰਦਰ ਕੋਈ ਚੀਜ਼, ਵਾਇਰਸ ਜਾਂ ਕੋਈ ਟੌਕਸਿਨ ਚਲੀਆਂ ਗਈਆਂ ਨੇ ਜਾਂ ਕੋਈ ਬੁਖਾਰ ਦਾ ਐਸੀ ਬਿਮਾਰੀ ਹੈ ਜਿਹਨੇ ਜਾ ਕੇ ਲਿਵਰ ਤੇ ਸੋਜ ਕਰ ਦਿੱਤੀ ਹੈ, ਜਿਹਦੇ ਕਰਕੇ ਕਿ ਸਾਨੂੰ ਉਹਦਾ ਰੂਪ ਦੇਖਣ ਨੂੰ ਆਉਂਦਾ, ਜਿਹਨੂੰ ਕੋਈ ਅਸੀਂ ਪੀਲੀਆ ਕਹਿੰਦੇ।
ਪੀਲੀਆ ਕਹਿੰਦੇ। ਇਹ ਡਾਕਟਰ ਸਾਹਿਬ, ਪੀਲੀਆ ਕਿਸ ਤਰ੍ਹਾਂ ਹੁੰਦਾ? ਮਤਲਬ ਇਹਦਾ ਕੀ ਬੇਸਿਕਲੀ ਮੈਕੈਨਿਜ਼ਮ ਕੀ ਹੈ? ਮਤਲਬ ਜਦੋਂ ਲਿਵਰ ਸੋਜ ਆਏ ਤੇ ਪੀਲੀਆ ਕਿਉਂ ਹੋ ਜਾਂਦਾ?
ਜਦੋਂ ਲਿਵਰ ਤੇ ਸੋਜ ਆਉਂਦੀ ਹੈ, ਜਦੋਂ ਕੋਈ ਇਨਫੈਕਸ਼ਨ ਹੁੰਦੀ ਹੈ, ਉਹ ਅੰਦਰ ਜਾ ਕੇ ਜਿਹੜੇ ਐਂਜ਼ਾਈਮਸ ਨੇ, ਉਹ ਜਿਹੜੇ ਕਿ ਬਹੁਤ ਘੱਟ ਨੇ, ਉਹ ਵਧਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਉਹ ਵਧਣੇ ਸ਼ੁਰੂ ਹੋ ਜਾਂਦੇ ਨੇ, ਲਿਵਰ ਦੇ ਵਿੱਚ ਤੋੜ ਭੰਨ ਸ਼ੁਰੂ ਹੋ ਜਾਂਦੀ ਹੈ। ਜਿਹੜੇ ਟੌਕਸਿਨਸ ਨੇ ਉਹ ਬਾਹਰ ਨਹੀਂ ਨਿਕਲਦੇ, ਲਿਵਰ ਦਾ ਸਾਈਜ਼ ਵੱਧ ਜਾਂਦਾ ਹੈ। ਲਿਵਰ ਦਾ ਵਿੱਚ ਜਿਹੜਾ ਕੈਪਸੂਲ ਹੁੰਦਾ ਹੈ, ਜਿਹਦੇ ਨਾਲ ਕਿ ਲਿਵਰ ਉਹਦੇ ਨਾਲ ਢੱਕਿਆ ਹੁੰਦਾ ਹੈ, ਉਹ ਸਟ੍ਰੈਚ 'ਚ ਆ ਜਾਂਦਾ ਹੈ ਤੇ ਉਹਦੇ ਕਰਕੇ ਫਿਰ ਸਰੀਰ ਅੰਗ ਨੂੰ ਤਕਲੀਫ ਹੁੰਦੀ ਹੈ।
ਹਾਂਜੀ, ਤੇ ਡਾਕਟਰ ਸਾਹਿਬ, ਜਿਹੜਾ ਪੀਲੀਆ ਹੈਗਾ, ਕੀ ਪੀਲੀਆ ਲਿਵਰ ਦੀ ਬਿਮਾਰੀਆਂ ਕਰਕੇ ਹੁੰਦਾ ਕਿ ਕੋਈ ਹੋਰ ਵੀ ਕਾਰਨ ਹੋ ਸਕਦਾ ਹੈ?
ਦੇਖੋ, ਪੀਲੀਆ ਜਿਹੜਾ ਹੁੰਦਾ ਹੈ ਉਹਦੇ ਪੰਜ ਕਾਰਨ ਨੇ: Viral hepatitis A, B, C, D ਤੇ E। ਜਿਹੜੇ ਵਾਇਰਲ A ਤੇ E ਹੈਪੇਟਾਈਟਸ ਨੇ, ਉਹਨੂੰ ਅਸੀਂ ਇਨਫੈਕਸ਼ੀਅਸ ਹੈਪੇਟਾਈਟਸ ਕਹਿੰਦੇ ਆ, ਕਿ ਜਿਹੜੀ ਸੀਜ਼ਨਲ ਇਨਫੈਕਸ਼ਨ ਕਰਕੇ ਹੁੰਦੀ ਹੈ, ਠੀਕ ਹੈ? ਤੇ ਜਿਹੜਾ C ਤੇ B ਹੈ, ਇਹਨੂੰ ਅਸੀਂ ਕਹਿੰਦੇ ਆ ਕਾਲਾ ਪੀਲੀਆ। ਕਾਲਾ ਪੀਲੀਆ ਜਿਹੜਾ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਾਂ ਤਾਂ ਇੰਜੈਕਸ਼ਨ ਦੇ ਥਰੂ ਜਾਂ ਹੋਮੋਸੈਕਸ਼ੁਅਲਿਟੀ ਦੇ ਥਰੂ ਜਾਂ ਬਲੱਡ ਟਰਾਂਸਫਿਊਜ਼ਨ ਦੇ ਥਰੂ ਜਾਂ ਜਿਹੜੇ ਅਸੀਂ ਕਈ ਵਾਰੀ ਇੰਜੈਕਸ਼ਨ ਜਿਹੜੇ ਡਰੱਗਸ ਲੈਂਦੇ ਨੇ, ਉਹ ਇੰਜੈਕਸ਼ਨ ਇੱਕ ਦੂਜੇ ਨੂੰ ਯੂਜ਼ ਕਰ ਦਿੰਦੇ ਨੇ ਜਾਂ unprotected sexual intercourse with a partner, ਉਹਦੇ ਨਾਲ ਹੈਪੇਟਾਈਟਸ ਜਿਹੜਾ B ਤੇ C ਹੁੰਦਾ ਹੈ। ਤੇ ਜਿਹੜਾ A ਤੇ E ਹੈ, ਉਹ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਹੁੰਦਾ ਹੈ।
ਜਦੋਂ ਮੌਸਮ ਚੇਂਜ ਹੁੰਦਾ ਤੇ ਹਾਂ ਜੀ।
A ਤੇ E ਨੂੰ ਅਸੀਂ ਇਨਫੈਕਸ਼ੀਅਸ ਹੈਪੇਟਾਈਟਸ ਕਹਿੰਦੇ ਹਾਂ।
ਮਤਲਬ ਕਿਸੇ ਵੀ ਤਰ੍ਹਾਂ ਦੀ ਬੋਡੀ 'ਚ ਇਨਫੈਕਸ਼ਨ ਜਦੋਂ ਆ ਜਾਂਦੀ ਹੈ ਫਿਰ।
ਪਾਰਟਿਕੂਲਰਲੀ ਵਾਇਰਸ। ਕਿਹੜੇ ਵਾਇਰਸ? A ਤੇ E। ਇਹ ਆਉਂਦੇ ਕਿੱਥੋਂ ਨੇ? ਗੰਦੇ ਪਾਣੀ ਜਾਂ ਟਾਇਲਟਸ। That means ਜੇ ਤੁਹਾਡੀ ਸੈਨੀਟਰੀ ਗੰਦੀ ਹੈ ਜਾਂ ਤੁਹਾਡਾ ਹੱਥ ਪੈਰ ਸਾਫ਼ ਸੁਥਰਾ ਨਹੀਂ ਹੈ, ਤੁਹਾਡਾ ਖਾਣਾ ਇਨਫੈਕਸ਼ਨ ਦਾ ਭਰਿਆ ਹੋਇਆ ਹੈ, ਜਿੱਦਾਂ ਕਈ ਫੂਡ ਹੈਂਡਲਰਸ ਆਉਂਦੇ ਨੇ, ਸਮਝ ਗਏ, ਜਿਨ੍ਹਾਂ ਨੂੰ ਇਹ ਇਨਫੈਕਸ਼ਨ ਵਾਇਰਲ ਹੈਪੇਟਾਈਟਸ A ਦੀ ਹੈ, ਜਦੋਂ ਖਾਣਾ ਬਣਾਉਣਗੇ, ਖਾਣਾ ਸਰਵ ਕਰਨਗੇ ਤੁਹਾਨੂੰ, ਤੇ ਤੁਹਾਨੂੰ ਇਹ ਜੌਂਡਿਸ ਹੋਣ ਦਾ ਖਤਰਾ ਹੋ ਜਾਂਦਾ।
ਮਤਲਬ ਜੋ ਹੱਥ ਲੱਗ ਜਾਏਗਾ, ਉਹ ਜਰਮ ਇੱਕ ਤਰ੍ਹਾਂ ਦੇ ਬੋਡੀ ਚਲ ਜਾਣਗੇ।
ਬਾਡੀ ਦੇ ਤੁਹਾਡੇ ਅੰਦਰ ਚਲੇ ਜਾਣਗੇ। ਜੇ ਤੁਸੀਂ ਗੰਦਾ ਪਾਣੀ ਪੀ ਲਿਆ ਜਿਹਦੇ ਵਿੱਚ ਕਿ ਇਹਦੇ ਜਰਮ ਨੇ ਵਾਇਰਲ A ਤੇ E ਦੇ, ਜਿੱਦਾਂ ਅੱਜ ਕੱਲ੍ਹ ਦਾ ਤੁਸੀਂ ਮੌਸਮ ਦੇਖਦੇ ਹੋ ਨਾ ਡਾਕਟਰ ਸਾਹਿਬ, ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਗੰਦਾ ਪਾਣੀ ਬਹੁਤ ਹੈ, ਸੈਨੀਟੇਸ਼ਨ ਦੀ ਕੁਆਲਿਟੀ ਪੂਅਰ ਹੈ, ਠੀਕ ਹੈ? ਉਹ ਸੈਨੀਟੇਸ਼ਨ ਦਾ ਪਾਣੀ ਜਿਹਦੇ ਵਿੱਚ ਫੀਸਸ ਹੁੰਦੇ ਨੇ, ਜਦੋਂ ਇਹ ਵਾਇਰਸ ਉਹਦੇ ਤੋਂ ਬੈਠਦਾ ਤੇ ਹਰੇਕ ਬੰਦੇ ਦੇ ਉੱਤੇ ਬੈਠਦਾ, ਤੇ ਤੁਹਾਨੂੰ ਸਾਰਿਆਂ ਨੂੰ ਵਾਇਰਲ ਹੈਪੇਟਾਈਟਸ A ਜਾਂ E ਹੋ ਸਕਦਾ।
ਜਿੱਦਾਂ ਕਿ ਅੱਜ ਕੱਲ੍ਹ ਦੇ ਸੀਜ਼ਨ ਵਿੱਚ ਬੜੇ ਕੇਸਿਸ ਵੱਧ ਗਏ ਹੈਗੇ।
ਹਾਂਜੀ, ਅੱਜ ਕੱਲ੍ਹ ਦੇ ਸੀਜ਼ਨ ਵਿੱਚ ਜਦੋਂ ਪਾਣੀ ਦੀ ਜਿਹੜੀ ਹੈ ਨਿਕਾਸ ਨਹੀਂ ਹੈ, ਪਾਣੀ ਗੰਦਾ ਇਕੱਠਾ ਹੁੰਦਾ ਰਹਿੰਦਾ, ਉਹਦੇ ਵਿੱਚ ਜਿਹੜਾ ਕੋਈ ਇਨਫੈਕਸ਼ਨ ਵਾਲਾ ਪੇਸ਼ੈਂਟ ਹੋਏਗਾ, ਜਿਹਨੇ ਉਹ ਪਾਣੀ ਪੀ ਲਿਆ ਵਿਚਾਰੇ ਨੇ, ਤੇ ਉਹ ਫਿਰ ਜਿਹੜਾ ਅਨਇਨਫੈਕਟਡ ਹੈ, ਜਿਹਨੇ ਉਹ ਪਾਣੀ ਪੀ ਲਿਆ, ਜਿਹਨੂੰ ਇਨਫੈਕਸ਼ਨ ਹੋਈ ਹੈ, ਉਹਦੇ ਤੋਂ ਫਿਰ ਇਹ ਹੋ ਸਕਦਾ।
ਅੱਛਾ, ਇਹ ਹੈਗਾ ਹੈਪੇਟਾਈਟਸ ਏ ਇਨਫੈਕਸ਼ਨ।
ਏ ਏ ਤੇ ਈ ਦੋਨੋਂ ਦਾ ਰੂਟ ਫੀਕੋ ਓਰਲ ਰੂਟ ਹੈ।
ਹਾਂਜੀ।
ਦੋਨੋਂ ਦਾ ਜਿਹੜਾ ਸਪਰੈਡ ਕਰਨ ਦਾ ਰੂਟ ਹੈ, ਉਹ ਫੀਕੋ ਓਰਲ ਰੂਟ ਹੈ। ਗੰਦੇ ਫੀਸਿਸ ਤੇ ਗੰਦਾ ਪਾਣੀ, ਦੋਨਾਂ ਦੇ ਥਰੂ ਇਹ ਵਾਇਰਸ ਸਪਰੈਡ ਕਰਦਾ।
ਜੀ, ਇਹ ਡਾਕਟਰ ਸਾਹਿਬ, ਜਿੱਦਾਂ ਹੁਣ ਇਹ ਸ਼ੁਰੂਆਤੀ ਲੱਛਣ ਕੀ ਆਉਂਦੇ ਆ? ਸਪੋਜ਼ ਪੇਸ਼ੈਂਟ ਤੁਹਾਡੇ ਕੋਲ ਆਇਆ, ਜੌਂਡਿਸ ਨਾਲ ਆਇਆ, ਤੇ ਆਪਾਂ ਉਹ ਸ਼ੁਰੂਆਤੀ ਲੱਛਣ ਕੀ ਹੋਣਗੇ ਕਿ ਆਪਾਂ ਨੂੰ ਪਤਾ ਲੱਗ ਜਾਏ ਹੈਪੇਟਾਈਟਸ ਹੈ?
ਸ਼ੁਰੂਆਤ ਤੇ ਸਾਰਿਆਂ ਨਾਲੋਂ ਵੱਡੀ ਜਿਹੜੀ ਪ੍ਰੋਬਲਮ ਆਉਂਦੀ ਹੈ, ਪਹਿਲੇ ਹਲਕਾ ਜਿਹਾ ਬੁਖਾਰ ਹੁੰਦਾ ਹੈ ਜਾਂ ਲੂਜ਼ ਮੋਸ਼ਨ ਆਏਗੀ ਇੱਕ ਦੋ ਦਿਨ, ਜਾਂ ਹਲਕਾ ਜਿਹਾ ਬੁਖਾਰ ਹੋਏਗਾ।
ਇਹ ਆਪਾਂ ਹੈਪੇਟਾਈਟਸ ਏ ਦੀ ਗੱਲ
ਏ ਤੇ ਈ ਦੋਨਾਂ ਦਾ ਹੀ ਗੱਲ ਹੁੰਦੀ ਹੈ।
ਹਾਂਜੀ ਹਾਂਜੀ
ਉਸ ਤੋਂ ਬਾਅਦ ਕੀ ਹੋਏਗਾ ਕਿ ਤੁਹਾਨੂੰ ਹਲਕਾ ਜਿਹਾ ਪੀਲਾਪਨ ਆ ਜਾਏਗਾ ਤੇ ਖਾਣਾ ਪਸੰਦ ਨਹੀਂ ਆਏਗਾ ਤੁਹਾਨੂੰ। ਤੁਹਾਨੂੰ ਖਾਣਾ ਦੇਖਦੇ ਹੀ ਦਿਲ ਕੱਚਾ, ਉਲਟੀ ਆਏਗੀ, ਪੇਟ 'ਚ ਦਰਦ ਰਹੇਗੀ, ਹਲਕਾ ਪੇਟ ਜਿਹੜਾ ਸੱਜਾ ਪਾਸਾ ਹੁੰਦਾ ਹੈ, ਉੱਥੇ ਤੁਹਾਨੂੰ ਤਕਲੀਫ ਹੋਏਗੀ, ਦਿਲ ਕੱਚਾ ਹੋਏਗਾ, ਉਲਟੀ ਆਏਗੀ, ਭੁੱਖ ਲੱਗੇਗੀ ਨਹੀਂ। ਕਈ ਵਾਰੀ ਜਿਹੜੇ ਸਿਗਰਟ ਸਮੋਕਰਸ ਹੁੰਦੇ ਨਾ ਜੀ, ਉਹਨਾਂ ਦਾ ਸਿਗਰਟ ਦੇਖਣ ਨੂੰ ਦਿਲ ਨਹੀਂ ਕਰੇਗਾ, ਠੀਕ ਹੈ?
ਮਤਲਬ ਟੇਸਟ ਹੀ ਚੇਂਜ ਹੋ ਜਾਂਦਾ।
ਟੇਸਟ ਹੀ ਚੇਂਜ ਹੋ ਜਾਏਗਾ ਤੇ ਤੁਹਾਨੂੰ ਐਦਾਂ ਲੱਗੇਗਾ ਕਿ ਜਿੱਦਾਂ ਤੁਹਾਡੇ ਵਿੱਚ ਸ਼ਕਤੀ ਨਹੀਂ ਰਹਿ ਗਈ, ਤੇ ਅੱਖਾਂ ਪੀਲੀਆਂ ਹੋ ਜਾਣਗੀਆਂ, ਪਿਸ਼ਾਬ ਦਾ ਰੰਗ ਪੀਲਾ ਹੋ ਜਾਏਗਾ, ਤੇ ਇੱਕ ਸਟੇਜ ਦੇ ਤੇ ਆ ਕੇ ਜਦੋਂ ਅਗਲੀ ਸਟੇਜ ਹੁੰਦੀ ਹੈ, ਫਿਰ ਤੁਹਾਡੇ ਜਿਹੜੇ ਟਾਇਲਟਸ ਹੈ, ਉਹ ਵੀ ਤੁਹਾਡੇ ਵਾਈਟ ਕਲਰ ਦੇ ਹੋ ਜਾਂਦੇ ਨੇ। ਇਹ ਇਹਨਾਂ ਦੇ ਪੰਜ ਕਲਾਸੀਕਲ ਸੀਨਸ ਹੈ।
ਹਾਂਜੀ ਡਾਕਟਰ ਸਾਹਿਬ, ਜਿੱਦਾਂ ਹੁਣ ਇਹ ਹੈਪੇਟਾਈਟਸ ਦਾ ਜਾਂ ਇਦਾਂ ਦਾ ਮਰੀਜ਼ ਤੁਹਾਡੇ ਕੋਲ ਆਉਂਦਾ, ਆਪਾਂ ਉਹਨੂੰ ਕਿਸ ਤਰ੍ਹਾਂ ਇਨਵੈਸਟੀਗੇਟ ਕਿੱਦਾਂ ਕਰਦੇ ਹਾਂ, ਉਹਨੂੰ ਟੈਸਟ ਕੀ ਕਰਦੇ ਕਿ ਸਾਨੂੰ ਪਤਾ ਲੱਗ ਜਾਏ ਕਿ
ਜਦੋਂ ਵੀ ਸਾਡੇ ਕੋਲ ਕੋਈ ਹੈਪੇਟਾਈਟਸ ਜਾਂ ਜੌਂਡਿਸ ਦਾ ਕੇਸ ਆਉਂਦਾ ਹੈ, ਉਹਦੇ ਚ ਅਸੀਂ ਪਹਿਲੇ ਤਾਂ ਰੂਲ ਆਊਟ ਕਰਨਾ ਹੈ ਕਿ ਇਹ ਵਾਇਰਲ A ਹੈ, B ਹੈ, C ਹੈ, D ਹੈ ਜਾਂ E ਹੈ।
ਇਹ ਡਾਕਟਰ ਸਾਹਿਬ, ਸਾਰੇ ਵਾਇਰਸ ਦੇ ਟੈਸਟ ਹੈ?
ਹਾਂ, ਬਿਲਕੁਲ। ਵਾਇਰਸ A, E ਦੋਨਾਂ ਦੇ ਖਿਲਾਫ HAE antibodies M ਆਉਂਦੀਆਂ ਨੇ, ਉਹ ਟੈਸਟ ਕਰਵਾਈਦੇ ਨੇ। ਜਿਹੜਾ B ਤੇ C ਹੈ, ਉਹਦਾ ਆਪਾਂ ਵਾਇਰਲ ਲੋਡ ਕਰਾਈਦਾ ਤੇ ਅੱਗੋਂ ਉਹਨਾਂ ਦੇ ਫਰਦਰ ਟੈਸਟ ਹੁੰਦੇ ਨੇ। ਜਦੋਂ ਵਾਇਰਲ ਲੋਡ ਪੋਜ਼ਿਟਿਵ ਆ ਜਾਂਦਾ ਹੈ, ਫਿਰ ਫਰਦਰ ਬਹੁਤ ਟੈਸਟ ਹੈ। B ਦੇ ਅਲੱਗ ਟੈਸਟ ਹੈ, C ਦੇ ਜੀਨੋਟਾਈਪ ਹੈ, B ਦਾ ਅੱਗੋਂ ਅਸੀਂ HBsAg ਤੋਂ ਬਾਅਦ ਕਈ ਤਰੀਕੇ ਦੇ ਟੈਸਟ ਹੁੰਦੇ ਨੇ ਜਿਹੜੇ ਅਸੀਂ ਕਰਾ ਕੇ ਦੇਖਦੇ ਨੇ ਕਿ ਬੰਦਾ ਕਿੰਨਾ ਕੋਈ ਇਨਫੈਕਟਿਵ ਹੈ। ਕਿਉਂ? ਕਿਉਂਕਿ ਜਿਹੜਾ B ਤੇ C ਹੈ ਨਾ, ਉਹ ਕੈਰੀਅਰ ਬਣ ਜਾਂਦਾ, B career ਬਣ ਜਾਂਦਾ, C career ਬਣ ਜਾਂਦਾ।
ਮਤਲਬ B ਦਾ ਜਿਹੜਾ ਇੱਕ ਵਾਰ ਜਿਹੜੇ ਸਰੀਰ 'ਚ ਚਲਾ ਗਿਆ, ਉਹ ਜਾਣਾ ਨਹੀਂ ਹੈਗਾ ਸਰੀਰ ਤੋਂ ਬਾਹਰ, ਉਹ ਪਰਮਾਨੈਂਟ ਉਹਦੇ ਵਿੱਚ ਰਹਿਣਾ ਹੈ।
ਪਰਮਾਨੈਂਟ ਰਹਿਣਾ, ਕਈਆਂ ਦੇ ਵਿੱਚ ਖਤਮ ਹੋ ਸਕਦਾ ਹੈ। ਜੇ ਤੁਹਾਡੇ ਵਿੱਚ ਐਂਟੀ HBS ਆ ਗਿਆ ਤੇ ਫਿਰ ਤੁਹਾਨੂੰ ਸਮਝ ਲਓ ਕਿ ਤੁਹਾਡਾ ਵਾਇਰਸ ਖਤਮ ਹੋ ਗਿਆ। ਪਰ ਆਮ ਤੌਰ ਤੇ B ਜਿਹੜਾ ਐਕਿਊਟ ਇਨਫੈਕਸ਼ਨ ਹੁੰਦੀ ਹੈ ਨਾ ਜਦੋਂ, ਕਈ ਵਾਰ ਉਸੇ ਵੇਲੇ ਖਤਮ ਹੋ ਜਾਂਦਾ। ਜੇ ਸਾਡੀ ਇਮਿਊਨਿਟੀ ਸਟਰੋਂਗ ਹੈ ਤੇ ਵਾਇਰਸ ਜਿਹੜਾ ਹੈਪੇਟਾਈਟਸ B ਹੈ, ਜਿਹੜਾ ਇਨਫੈਕਸ਼ਨ ਕਿਹਦੇ ਥਰੂ ਫੈਲਦਾ ਹੈ? ਨੀਡਲਸ ਦੇ ਥਰੂ, ਸੈਕਸ਼ੂਅਲ ਇੰਟਰਕੋਰਸ, ਬਲੱਡ ਦੇ ਥਰੂ, ਅਨਪ੍ਰੋਟੈਕਟਡ ਸੈਕਸ ਜਾਂ ਨੀਡਲਸ।
ਜਿੱਦਾਂ HIV ਜਿੱਦਾਂ ਹੁੰਦਾ,
ਜਿੱਦਾਂ ਬਿਲਕੁਲ ਸੇਮ ਇਹਨਾਂ ਦਾ B ਤੇ C ਦੋਨਾਂ ਦਾ ਉਹ ਹੈ। ਜਾਂ B ਜਿਹੜਾ ਫੈਲਦਾ ਹੈ, ਉਹ mother to child during pregnancy, mother to child during ਜਿਹੜੀ ਟਰਾਂਸਮਿਸ਼ਨ ਹੈ, ਉਹ B ਦੀ ਬਹੁਤ ਹੈ, C ਦੀ ਘੱਟ ਹੈ।
ਤਾਂ ਹੀ ਉਹ ਮਦਰ ਦਾ ਜਦੋਂ ਪ੍ਰੈਗਨੈਂਸੀ ਹੁੰਦੀ ਤੇ ਹੈਪੇਟਾਈਟਸ B ਦਾ ਟੈਸਟ ਜ਼ਰੂਰ ਕਰਾਇਆ ਜਾਂਦਾ।
ਜ਼ਰੂਰ ਕਰਾਇਆ ਜਾਂਦਾ।
ਹਾਂਜੀ, ਤਾਂ ਕਿ ਉਹ ਅੱਗੋਂ ਫੈਲਦਾ ਤਾਂ ਨਹੀਂ।
ਅੱਗੋਂ ਫੈਲੇ ਨਾ। ਜੇ ਲੋੜ ਹੋਵੇ ਤੇ ਅੱਜ ਕੱਲ ਦਵਾਈਆਂ ਨੇ ਜਿਹੜੀ ਹੈਪੇਟਾਈਟਸ B ਦੇ ਲਾਸਟ ਟ੍ਰਿਮੈਸਟਰ 'ਚ ਅਸੀਂ ਸ਼ੁਰੂ ਕਰ ਸਕਦੇ ਹਾਂ।
ਅੱਛਾ, ਫਿਰ ਅੱਗੋਂ ਫੈਲਣ ਨਹੀਂ ਦਿੰਦੀਆਂ।
ਅੱਗੋਂ ਫੈਲਣ ਨਹੀਂ।
ਹਾਂਜੀ ਡਾਕਟਰ ਸਾਹਿਬ, ਆਪਾਂ ਗੱਲਬਾਤ ਜਾਰੀ ਰੱਖਾਂ, ਸਾਡੇ ਨਾਲ ਕਾਲਰ ਜੁੜੇ ਹਨ।
ਹੈਲੋ।
ਲਓ ਜੀ, ਹੋ ਗਿਆ।
ਹਾਂਜੀ, ਹੈਲੋ, ਆਪਣਾ ਸਵਾਲ ਕਰੋ ਜੀ।
ਹਾਂਜੀ, ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਮੈਂ ਵਰਿੰਦਰ ਕੁਮਾਰ ਬੋਲ ਰਿਹਾ ਪਿੰਡ ਗਿੱਦੜਾਲੀ ਤੋਂ ਜੀ। ਇੱਕ ਤਾਂ ਮੇਰਾ ਐਕਸੀਡੈਂਟ ਹੋਇਆ ਸੀ 2008 ਚ ਜੀ। ਤੇ ਇਹ ਲੀਵਰ ਮੇਰਾ ਕਾਫੀ ਖਰਾਬ ਹੋ ਗਿਆ ਐਂਟੀਬਾਇਓਟਿਕ ਖਾਣ ਨਾਲ। ਗੰਗਾ ਰਾਮ ਹਸਪੀਟਲ, ਪੀਜੀਆਈ ਵਗੈਰਾ ਕਈ ਮੈਡੀਕਲ ਹਸਪੀਟਲਾਂ ਤੇ ਬਠਿੰਡਾ ਵਗੈਰਾ ਕਾਫੀ ਹਸਪੀਟਲਾਂ 'ਚ ਅੱਜ ਤੱਕ ਦਵਾਈ ਚੱਲ ਰਹੀ ਹੈ। ਔਰ ਮੈਨੂੰ ਇੱਕ 6000 ਦੀ ਬੋਤਲ ਵੀ ਛੋਟੀ ਲੱਗਦੀ ਹੈ ਜੀ। ਇਹ ਪਾਣੀ ਵੀ ਅਗਰ ਅੰਦਰ ਲੀਵਰ 'ਚ ਪੈ ਗਿਆ ਜੀ, ਲੀਵਰ 'ਚ ਪਾਣੀ ਕਢਾਇਆ ਤਾਂ ਡਾਕਟਰ ਸਾਹਿਬ ਹੋਰ ਜਿਗਰ ਦਾ ਜਿਹੜਾ ਇਹਦਾ ਜਿਗਰ ਹੈ, ਇਹ ਜਿਗਰ ਦੇ ਕਰਕੇ ਕਈ ਵਾਰ ਦਰਦ ਐਡੀ ਹੁੰਦੀ ਹੈ ਵੀ ਮੇਥੋਂ ਬਰਦਾਸ਼ਤ ਨਹੀਂ ਹੁੰਦੀ ਇੰਜੈਕਸ਼ਨ ਤੋਂ ਬਗੈਰ, ਨਾ ਖਾਣਾ ਖਾ। ਇੱਕ ਖੂਨ ਬਹੁਤ ਗਾੜਾ ਹੋ ਗਿਆ ਜੀ, ਇੱਕ ਪਲੇਟਾਂ ਘੱਟ ਜਾਂਦੀਆਂ ਨੇ ਜੀ, ਵਾਰ-ਵਾਰ ਮੈਨੂੰ ਬੜੀ ਮੁਸ਼ਕਲ ਹੁੰਦੀ। ਇਹੋ ਹਾਲਾਤ ਮੇਰੇ ਬੇਟੇ ਦੇ ਨੇ ਜੀ, ਉਹ ਪਟਿਆਲੇ ਹੈ ਜੀ, ਉਹਦੇ ਵੀ ਇਹੋ ਹਾਲਾਤ ਨੇ ਜੀ। ਨਾ ਉਹ ਕੋਈ ਨਸ਼ਾ ਕਰੇ ਨਾ ਕੁਛ ਜੀ, ਉਹ ਵੀ ਚੈਕਿੰਗ ਕੱਲ੍ਹ ਦੀ ਕਰਾਈ ਜਾਂਦਾ ਜੀ ਸਾਰੇ ਜਿੰਨੇ ਉਹ। ਤੇ ਡਾਕਟਰ ਸਾਹਿਬ, ਸਾਨੂੰ ਕੋਈ ਜਾਣਕਾਰੀ ਇਹੋ ਜਿਹੀ ਦਵਾਈ ਦੱਸੋ ਵੀ ਜਿਹਦੇ ਸਾਨੂੰ ਸਿੱਧਾ ਰਾਹ ਤਾਂ ਖੂਨ ਜਿਹੜਾ ਬਹੁਤ ਗਾੜਾ ਹੈ ਵੀ ਕਿਉਂ ਗਾੜਾ ਹੁੰਦਾ, ਇਹਦੇ ਨਾਲ ਸੱਜਾ ਮਾਰ ਮਾਰ ਕੇ ਸਾਡੇ ਤੱਕ ਵਿੱਚੋਂ ਖੂਨ ਹੀ ਨਹੀਂ ਆਉਂਦਾ ਜੀ।
ਹਾਂਜੀ, ਬੜਾ ਸੋਹਣਾ ਐਕਚੁਅਲੀ ਇਹਨਾਂ ਨੇ ਵਿਸ਼ਾ ਛੇੜ ਦਿੱਤਾ। ਇਹ ਡਾਕਟਰ ਸਾਹਿਬ, ਡਰੱਗ ਇੰਡਿਊਸ ਹੈਪੇਟਾਈਟਸ ਆਪਾਂ ਕਰ ਹੀ ਲੈਂਦੇ ਹਾਂ, ਮੈਡੀਸਨ ਇੰਡਿਊਸ ਕਰਕੇ। ਹਾਂਜੀ।
ਇਹ ਸਿਰੋਸਿਸ ਹੈ ਜਿਹਦੇ ਚ ਪੇਟ 'ਚ ਇਹਨਾਂ ਦੇ ਪਾਣੀ ਪੈ ਗਿਆ, ਲਿਵਰ ਖਤਮ ਹੋ ਗਿਆ, ਸਪਲੀਨ ਵੱਧ ਗਿਆ, ਸੈੱਲ ਘਟ ਗਏ, ਠੀਕ ਹੈ। ਇਹ ਕੰਪਲਿਕੇਸ਼ਨ ਹੈ ਹੈਪੇਟਾਈਟਸ ਬੀ ਜਾਂ ਸੀ ਦੀ। ਠੀਕ ਹੈ।
ਇਹ ਇਹਨਾਂ ਨੇ ਦੱਸਿਆ ਨਹੀਂ ਹੈਪੇਟਾਈਟਸ
ਨਹੀਂ, ਪੱਕਾ ਹੈ, ਪੱਕਾ ਹੈ, ਦੱਸਣ ਦੀ ਲੋੜ ਇਹਨਾਂ ਨੂੰ ਦੱਸਣ ਦੀ ਲੋੜ ਨਹੀਂ।
ਇਹਨਾਂ ਦੇ ਬੇਟੇ ਨੂੰ ਵੀ ਸੇਮ ਹੈ, ਇਹਦਾ ਮਤਲਬ ਹੈਪੇਟਾਈਟਸ ਬੀ ਹੀ ਹੋਣਾ।
ਏ ਤੇ ਜਿਹੜਾ ਈ ਹੈ, ਉਹਦੇ ਨਾਲ ਕੰਪਲਿਕੇਸ਼ਨਾਂ ਜਿਹੜੀਆਂ ਸਿਰੋਸਿਸ ਹੈ ਉਹ ਨਹੀਂ ਹੁੰਦੀਆਂ। ਉਹਦੀ ਜਿਹੜੀ ਕੰਪਲਿਕੇਸ਼ਨ ਹੈ ਏ ਤੇ ਈ ਦੀ ਬਹੁਤ ਘੱਟ ਕੰਪਲਿਕੇਸ਼ਨ ਹੈ।
ਇਹ ਜਿਹੜਾ ਸੈਲਫ ਲਿਮਟਿੰਗ ਹੈ, ਕੁਝ ਦਿਨਾਂ ਬਾਅਦ ਆਪਣੇ ਆਪ ਠੀਕ ਹੋਣਾ ਹੁੰਦਾ।
ਏ ਤੇ ਜਿਹੜਾ ਇਨਫੈਕਸ਼ੀਅਸ ਹੈ ਉਹ ਆਮ ਤੌਰ ਤੇ ਸਾਰੇ ਬਿਨਾਂ ਦਵਾਈ ਦੇ ਵੀ ਠੀਕ ਹੋ ਸਕਦੇ ਨੇ, ਮੇਰੀ ਗੱਲ ਯਾਦ ਰੱਖਣਾ। ਜੇ ਬੰਦਾ ਖਾਂਦਾ ਪੀਂਦਾ ਰਵੇ, ਠੀਕ ਡਾਈਟ ਲਵੇ ਤੇ ਉਹ ਬਿਨਾਂ ਦਾਖਲ ਕੀਤਾ ਵੀ ਠੀਕ ਹੋ ਸਕਦਾ। ਪਰ ਹਾਂ, ਦਾਖਲ ਦੀ ਜ਼ਰੂਰਤ ਪੈਂਦੀ ਹੈ ਜਦੋਂ ਬੰਦਾ ਖਾਣਾ ਨਾ ਪਚੇ, ਉਲਟੀ ਆਵੇ, ਉਦੋਂ ਸਾਨੂੰ ਦਾਖਲ ਤੇ ਸਿੰਪਟੋਮੈਟਿਕ ਟ੍ਰੀਟਮੈਂਟ ਦੀ ਦਵਾਈ ਦੀ ਲੋੜ ਪੈਂਦੀ ਹੈ। ਠੀਕ ਹੈ। ਇਹ ਨਹੀਂ ਕਿ ਆਪਾਂ ਇੱਕ ਦਵਾਈ ਦਿਆਂਗੇ, ਕੋਈ ਸਪੈਸੀਫਿਕ ਦਵਾਈ ਹੈ ਏ ਤੇ ਈ ਵਾਸਤੇ, ਨਹੀਂ। ਲੇਕਿਨ ਜੇ ਬੀ ਤੇ ਸੀ ਸਾਨੂੰ ਪਹਿਲੇ ਪਤਾ ਲੱਗ ਜਾਂਦਾ ਤੇ ਜੇ ਉਹਦੀ ਕੰਪਲਿਕੇਸ਼ਨ ਕੀ ਨੇ, ਉਹਦੀ ਕੰਪਲਿਕੇਸ਼ਨ ਹੈ encephalopathy, cirrhosis of liver. Cirrhosis ਜਿਹਨੂੰ ਕਹਿੰਦੇ ਆ death of liver, that means ਕਿ ਤੁਹਾਡਾ ਲਿਵਰ ਵੱਧ ਗਿਆ, ਤੁਹਾਡਾ ਸਪਲੀਨ ਡਿਸਫੰਕਸ਼ਨ ਹੋ ਗਿਆ, ਤੁਹਾਡੇ ਪਲੇਟਲੈਟ ਘਟ ਗਏ, ਤੁਹਾਡੇ ਪੇਟ 'ਚ ਪਾਣੀ ਪੈ ਗਿਆ। ਜਦੋਂ ਪਾਣੀ ਕੱਢਾਂਗੇ ਤੁਹਾਨੂੰ ਜਿਹੜੀ 6000 ਦੀ ਬੋਟਲ ਹੈ ਉਹ ਐਲਬੂਮਿਨ ਦੀ ਬੋਟਲ ਹੈ।
ਹਾਂਜੀ ਹਾਂਜੀ
ਠੀਕ ਹੈ, ਉਹ ਐਲਬੂਮਿਨ ਹੈ, ਉਹ ਤੁਹਾਨੂੰ ਦੇਣੀ ਪਏਗੀ। ਦੇਖੋ, ਜੇ ਤਾਂ ਇਹ ਇਹਦੇ ਨਾਲ ਦਵਾਈਆਂ ਨਾਲ ਠੀਕ ਹੋ ਜਾਏ ਤੇ ਠੀਕ ਹੈ, ਨਹੀਂ ਤੇ ਇਹਦਾ ਇਲਾਜ ਲਿਵਰ ਟ੍ਰਾਂਸਪਲਾਂਟ ਹੈ।
ਜੀ, ਇਹ ਡਾਕਟਰ ਸਾਹਿਬ ਹੈਪੇਟਾਈਟਸ ਏ ਦੀ ਆਪਾਂ ਗੱਲ ਕਰ ਰਹੇ ਸੀ। ਜਿਹੜਾ ਹੈਪੇਟਾਈਟਸ ਏ ਹੈ, ਇਹਦਾ ਕੋਈ ਵੈਕਸੀਨੇਸ਼ਨ ਅਵੇਲੇਬਲ ਹੈ?
ਵੈਕਸੀਨੇਸ਼ਨ ਡਾਕਟਰ ਸਾਹਿਬ ਏ ਦੇ ਵਿੱਚ ਅਵੇਲੇਬਲ ਹੈ, ਜਿਹੜਾ ਅੱਜਕੱਲ੍ਹ ਜੰਮਦਿਆਂ ਛੋਟੇ ਹੁੰਦੇ ਹੀ ਲੱਗ ਜਾਂਦਾ, ਠੀਕ ਹੈ।
ਛੋਟੇ ਹੁੰਦੇ ਕੀ ਪੈਦਾ ਹੁੰਦੇ ਲਾ ਦਈਦੀ ਹੈ?
ਉਸ ਤੋਂ ਬਾਅਦ ਲੱਗ ਜਾਂਦਾ ਜੀ।
ਜੀ।
ਤੇ ਬੀ, ਹੈਪੇਟਾਈਟਸ ਬੀ ਦੀ ਵੈਕਸੀਨੇਸ਼ਨ ਹੈ।
ਉਹ ਕਿੰਨੀ, ਕਦੋਂ ਲੱਗਦੀ ਹੈ?
ਉਹ ਵੀ ਅੱਜਕੱਲ੍ਹ ਜੰਮਦਿਆਂ 0 1 6 ਉਹਦੀ ਡੋਜ਼ ਹੁੰਦੀ ਹੈ, ਜੰਮਦੇ ਲੱਗ ਜਾਂਦੀ ਜੀ। ਪਹਿਲੇ 0 ਤੇ ਫਿਰ 1 ਮਹੀਨੇ ਬਾਅਦ, ਫਿਰ 6 ਮਹੀਨੇ ਬਾਅਦ। ਫਿਰ ਜਦੋਂ ਜਦੋਂ ਬੱਚਾ ਵੱਡਾ ਹੁੰਦਾ, ਫਿਰ ਉਹਦੀ ਬੂਸਟਰ ਡੋਜ਼ ਲੱਗਦੀ ਹੈ ਜੇ ਲੋੜ ਪਏ ਤੇ। ਜੇ ਇਮਿਊਨ ਸਪਰੈਸੈਂਟ ਹੋ ਜਾਏ ਜਾਂ ਕੋਈ ਕਿਡਨੀ ਪ੍ਰੋਬਲਮ ਹੋ ਜਾਏ, ਤਾਂ ਅਸੀਂ ਉਹਨੂੰ ਫਿਰ ਦੁਬਾਰਾ ਡੋਜ਼ ਦਿੰਦੇ ਹਾਂ। ਨਹੀਂ ਤੇ ਇਹਦੀ ਜਿਹੜੀ ਡੋਜ਼ ਹੈ ਤਿੰਨ ਫਿਕਸ ਹੈ, 0 1 6, ਠੀਕ ਹੈ ਜੀ।
ਹੈਪੇਟਾਈਟਸ ਏ, ਬੀ ਤਾਂ ਆਪਾਂ ਬਚਾ ਸਕਦੇ ਜੇ ਵੈਕਸੀਨੇਸ਼ਨ ਲੱਗੀ ਹੋਵੇ।
ਬਚਾ ਬਚਾ ਸਕਦੇ ਹਾਂ।
ਜੀ, ਇਹਦਾ ਮਤਲਬ ਸੀ ਦੀ ਕੋਈ ਵੈਕਸੀਨ
ਸੀ ਦੀ ਕੋਈ ਵੈਕਸੀਨੇਸ਼ਨ ਨਹੀਂ ਹੈ। ਈ ਦੀ ਕੋਈ ਵੈਕਸੀਨੇਸ਼ਨ ਸਾਡੇ ਇੰਡੀਆ 'ਚ ਨਹੀਂ ਹੈ ਅਜੇ। ਬਾਹਰ ਇੱਕੋ ਕੰਟਰੀ 'ਚ ਅਵੇਲੇਬਲ ਹੈਗੀ ਹੈ, ਜਿਹੜੀ ਕਿ ਉਹ ਲਗਾ ਰਹੇ ਨੇ, ਉਹ ਚਾਈਨਾ 'ਚ। ਚਾਈਨਾ 'ਚ ਹੈ, ਠੀਕ ਹੈ ਜੀ। ਸੋ ਹੈਪੇਟਾਈਟਸ ਜਿਹੜਾ ਏ ਤੇ ਈ ਹੈ, ਉਹ ਅੱਜ ਕੱਲ੍ਹ ਦੇ ਦਿਨਾਂ ਵਿੱਚ ਫੈਲਦਾ ਹੈ, ਉਹਨੂੰ ਅਸੀਂ ਜ਼ਰੂਰ ਪ੍ਰੀਵੈਂਟ ਕਰ ਸਕਦੇ ਹਾਂ। ਉਹ ਉਹਨੇ ਅਸੀਂ ਜ਼ਰੂਰ ਪ੍ਰੀਵੈਂਟ ਕਰ ਸਕਦੇ ਹਾਂ। ਉਹਦੀ ਸਪੈਸੀਫਿਕ ਕੋਈ ਦਵਾਈ ਨਹੀਂ ਹੈ। ਖਾਣਾ ਰੀਜ਼ਨੇਬਲ ਗੁੱਡ ਖਾਓ ਤੇ ਖੂਬ ਸਾਰਾ ਪਾਣੀ ਜਾਂ ਨਿਊਟ੍ਰੀਸ਼ਨਲ ਪ੍ਰੋਡਕਟਸ ਲਓ ਤੇ ਉਹਦੇ ਨਾਲ ਕਈ ਵਾਰੀ ਇਹ ਹੈਪੇਟਾਈਟਸ ਠੀਕ ਹੋ ਜਾਂਦਾ। ਪਰ ਯਾਦ ਰੱਖਣਾ, ਇਹ ਕਈ ਵਾਰੀ ਇਹਦੀ ਕੰਪਲਿਕੇਸ਼ਨ ਜਿਹੜੀ ਹੁੰਦੀ ਹੈਗੀ ਹੈ, ਉਹ ਹੈਪੈਟਿਕ ਫੇਲਰ ਹੁੰਦੀ ਹੈ। ਸੋ ਇਹਨੂੰ ਲਾਈਟਲੀ ਨਹੀਂ ਲੈਣਾ।
ਮਤਲਬ ਜੇ ਨਾ ਇਲਾਜ proper ਕਰਾਇਆ ਜਾਵੇ,
ਕਈ ਵਾਰੀ 20 25 30 ਤੋਂ ਵੀ ਉੱਪਰ, ਕਈ ਵਾਰੀ ਜੇ ਤੁਹਾਡਾ ਬਿਲੀਰੂਬਿਨ, ਜਿਹਨੂੰ ਅਸੀਂ ਜੌਂਡਿਸ ਲੈਵਲ ਕਹਿੰਦੇ ਆ, ਜੇ ਬਹੁਤ ਜ਼ਿਆਦਾ ਪਹੁੰਚੇ ਤਾਂ ਫਿਰ ਇਮੀਡੀਏਟ ਉਸ ਤੋਂ ਪਹਿਲੇ ਇਹਦੀ ਸਹਾਇਤਾ ਲੈਣੀ ਚਾਹੀਦੀ ਹੈ ਟ੍ਰੀਟਮੈਂਟ ਵਾਸਤੇ ਤੇ ਆਮ ਤੌਰ ਤੇ ਠੀਕ ਹੋ ਜਾਂਦਾ।
ਇਹ ਡਾਕਟਰ ਸਾਹਿਬ, ਕਿੰਨਾ ਕੁ ਬਿਲੀਰੂਬਿਨ ਲੈਵਲ ਜਿਹੜਾ ਅਲਾਰਮਿੰਗ ਹੁੰਦਾ? ਮਤਲਬ ਸੀਰਮ ਬਿਲੀਰੂਬਿਨ ਇੱਕ ਦਾ ਟੈਸਟ ਹੈਗਾ ਪੀਲੀਏ ਦਾ, ਇਹ ਨਾਰਮਲ ਕਿੰਨਾ ਹੁੰਦਾ ਤੇ ਕਿੰਨਾ ਕੁ ਲੈਵਲ ਜਦੋਂ ਹਾਈ?
ਦੇਖੋ, ਵੈਸੇ ਤਾਂ ਹਰੇਕ ਲੈਬੋਰਟਰੀ ਦਾ ਅਲੱਗ ਹੈ, ਪਰ ਇੱਕ ਤੱਕ ਅਸੀਂ ਨਾਰਮਲ ਗਿਣਦੇ ਹਾਂ ਬਿਲੀਰੂਬਿਨ, ਠੀਕ ਹੈ, 1 1.2 ਤੱਕ।
ਹਾਂ।
ਅੱਗੋਂ ਜਿਹੜੇ ਆਪਾਂ ਐਂਜ਼ਾਈਮ ਟੈਸਟ ਕਰਦੇ ਹਾਂ, ਜਿਹਨੂੰ ਅਸੀਂ ਕਹਿੰਦੇ ਹਾਂ SGOT, SGPT, GGT, alkaline phosphatase, ਉਹ ਆਪਾਂ ਟੈਸਟ ਕਰਕੇ ਦੇਖਦੇ ਹਾਂ ਸਿਵੀਅਰਿਟੀ ਕਿੰਨੀ ਹੈ। ਪਹਿਲੇ ਜਿਹੜੇ ਵਧਣਗੇ, ਤੁਹਾਡੇ ਐਂਜ਼ਾਈਮਸ ਵਧਣਗੇ, ਬਿਲੀਰੂਬਿਨ ਘੱਟ ਵਧੇਗੀ, ਠੀਕ ਹੈ। ਜਦੋਂ ਐਂਜ਼ਾਈਮਸ ਵਧਣਗੇ, that means ਤੁਹਾਡੀ ਇਨਫਲੇਮੇਸ਼ਨ ਲਿਵਰ ਵਿੱਚ ਬਹੁਤ ਵਧੀ ਪਈ ਹੈ। ਉਹਨੂੰ ਵਧੇਗੀ ਤੇ ਫਿਰ ਤੁਹਾਡਾ ਪੀਲੀਆ ਵਧੇਗਾ। ਜਦੋਂ ਐਂਜ਼ਾਈਮਸ ਘਟ ਜਾਣਗੇ, ਤੁਹਾਡਾ ਪੀਲੀਆ ਘਟਣਾ ਸ਼ੁਰੂ ਹੋ ਜਾਏਗਾ, ਠੀਕ ਹੈ। ਤੇ ਇਹ ਕਈ ਵਾਰੀ 15, 20, 25, 30 ਤੱਕ ਚਲੇ ਜਾਂਦਾ ਜੀ।
ਇਹ ਡਾਕਟਰ ਸਾਹਿਬ, ਜਿਹੜੀ ਹੈਪੇਟਾਈਟਸ ਏ ਦੀ ਹੈ, ਜਿਹੜੀ ਇਹਦੀ ਵੈਕਸੀਨੇਸ਼ਨ ਕਦੋਂ ਤੱਕ ਲੱਗ ਸਕਦੀ, ਕਿੰਨੀ ਏਜ ਤੱਕ ਲੱਗ ਸਕਦੀ?
ਹੈਪੇਟਾਈਟਸ ਏ ਦੀ ਵੈਕਸੀਨ ਤੁਸੀਂ ਜਦੋਂ ਮਰਜ਼ੀ ਲਗਵਾ ਲਓ ਜੀ।
ਜਦੋਂ ਮਰਜ਼ੀ। ਤੇ ਡਾਕਟਰ ਸਾਹਿਬ, ਜਿਹਨੂੰ ਇੱਕ ਵਾਰੀ ਹੈਪੇਟਾਈਟਸ ਏ ਹੋ ਗਿਆ ਤਾਂ ਕੀ ਉਹਨੂੰ ਲਾਈਫ ਲੌਂਗ ਨਹੀਂ ਹੁੰਦਾ?
ਹੈਪੇਟਾਈਟਸ ਜਿਹੜਾ ਇਹ ਹੈ, ਇਹਦੀ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਲਾਈਫ ਲੌਂਗ ਇਮਿਊਨਿਟੀ ਹੈ, ਲੇਕਿਨ ਜਦੋਂ ਇੱਕ ਵਾਰੀ ਹੋਇਆ ਹੋਵੇ ਤੇ ਇਹਦੀ ਰੀਇਨਫੈਕਸ਼ਨ ਨੋਨ ਹੈ ਸਹੀ ਜ਼ਰੂਰ, ਪਰ ਆਮ ਤੌਰ ਤੇ ਇਹਦੀ ਜਿਹੜੀ ਇਮਿਊਨਿਟੀ ਕਹਿੰਦੇ ਆ, ਪੂਰੀ ਲਾਈਫ ਲੌਂਗ ਇਮਿਊਨਿਟੀ ਹੈ। ਇਹ ਦੁਬਾਰਾ ਆਮ ਤੌਰ ਤੇ ਨਹੀਂ ਹੁੰਦਾ, ਲੇਕਿਨ ਰੇਅਰ ਇੰਸਟੈਂਸਸ ਵਿੱਚ ਨੋਟ ਕੀਤਾ ਵੀ ਗਿਆ।
ਤੇ ਬੇਸਿਕ ਪ੍ਰੀਕਾਸ਼ਨਸ ਕੀ ਕੀ ਹੈਗੀਆਂ ਘਰ ਦੇ ਵਿੱਚ? ਜਿੱਦਾਂ ਆਮ ਬੰਦਾ ਪਾਣੀ ਤਾਂ ਉਬਾਲ ਕੇ ਵੀ ਪੀ ਸਕਦਾ।
ਹਾਂਜੀ।
ਜਿੱਦਾਂ ਹੈ ਕਿ ਪਾਣੀ, ਕਿਉਂਕਿ ਪਾਣੀ ਮੇਨ ਸੋਰਸ ਹੈ ਇਨਫੈਕਸ਼ਨ ਦਾ। ਬੇਸਿਕ ਪ੍ਰੀਕਾਸ਼ਨਸ ਕੀ ਕੀ ਰੱਖਣੀ ਚਾਹੀਦੀ ਹੈਪੇਟਾਈਟਸ ਸੀ 'ਚ?
ਇਹਦੇ ਵਿੱਚ ਅਸੀਂ ਹੈਪੇਟਾਈਟਸ ਜਿਹੜਾ ਕਹਿੰਦੇ ਆ, ਜਿੱਦਾਂ ਸਪੋਜ਼ ਕਰੋ ਅਸੀਂ A ਤੇ E ਕਹਿੰਦੇ ਆ, ਇਹਨੂੰ ਕਹਿੰਦੇ ਆ ਵਾਸ਼, ਵਾਟਰ।
ਨੰਬਰ 1, ਸਾਡਾ ਵਾਟਰ ਜਿਹੜਾ ਹੈ ਉਹ ਪਿਓਰ ਹੋਣਾ ਚਾਹੀਦਾ ਹੈ। ਤੁਸੀਂ ਜਿਹੜਾ ਤੁਹਾਡਾ ਇੰਪਿਓਰ, ਆਮ ਤੌਰ ਤੇ ਹਰੇਕ ਦੇ ਘਰ ਤਾਂ ਆਰਓ ਨਹੀਂ ਲੱਗਾ ਹੋਇਆ ਨਾ?
ਹਾਂਜੀ ਹਾਂਜੀ ਨੈਚੁਰਲੀ।
ਠੀਕ ਹੈ ਨਾ? ਸੋ ਬੈਸਟ ਸੋਰਸ ਹੈ ਕਿ ਜੋ ਤੁਸੀਂ ਪਾਣੀ ਪੀਓ ਅੱਜ ਕੱਲ੍ਹ ਦੇ ਦਿਨਾਂ ਵਿੱਚ, ਉਹਨੂੰ ਉਬਾਲ ਕੇ ਪੀ ਲਓ, ਉਹ ਬੈਸਟ ਹੈ।
ਜੀ ਜੀ
ਨੰਬਰ 2, ਪਰ ਇਹ ਵੀ ਕਿਹਾ ਗਿਆ ਕਿ ਜਿੰਨੇ ਵੀ ਸਾਡੇ ਤਰੀਕੇ ਨੇ ਨਾ ਇਹਨਾਂ ਨੂੰ ਸਟਰਲਾਈਜ਼ ਕਰਨ ਦੇ, ਉਹ ਕਈ ਵਾਰੀ ਹੈਪੇਟਾਈਟਸ ਵਾਇਰਸ ਮਰਦਾ ਨਹੀਂ ਉਹਦੇ ਨਾਲ। ਇਹ ਬੜੀ ਵੱਡੀ ਗੱਲ ਹੈ ਜੀ। ਸੋ ਪਿਓਰ ਵਾਟਰ ਸੋਰਸ ਹੋਣਾ ਜ਼ਰੂਰੀ ਹੈ। ਜੋ ਇੱਕ ਵਾਰ ਇਨਫੈਕਟਡ ਹੋ ਗਿਆ ਨਾ ਜਿਹੜਾ ਪਾਣੀ ਹੈ, ਉਹ ਜਿੰਨਾ ਮਰਜ਼ੀ ਤੁਸੀਂ ਤਰੀਕੇ ਲਗਾ ਲਓ, ਇਹ ਵਾਇਰਸ ਨਹੀਂ ਹੁੰਦਾ।
ਇਹਦਾ ਮਤਲਬ ਘਰ ਦੇ ਵਿੱਚ ਜੇ ਇੱਕ ਮੈਂਬਰ ਨੂੰ ਹੋਇਆ ਤਾਂ ਬਾਕੀਆਂ ਨੂੰ ਵੀ ਹੋਣ ਦੇ ਚਾਂਸ ਹੈ।
ਹੋ ਸਕਦਾ। ਦੂਜਾ ਸੈਨੀਟੇਸ਼ਨ।
ਜੀ।
ਸੈਨੀਟੇਸ਼ਨ, ਜਿਹੜੀ ਤੁਹਾਡੀ ਟਾਇਲਟਸ ਦੀ ਸੁਵਿਧਾਵਾਂ ਨੇ, ਉਹ ਬਿਲਕੁਲ ਸਾਫ਼ ਸੁਥਰੀਆਂ ਹੋਣੀਆਂ ਚਾਹੀਦੀਆਂ।
ਜੀ।
ਠੀਕ ਹੈ, ਉਹਨਾਂ ਨੂੰ ਜਿਹੜਾ ਵਾਸ਼ ਆਊਟ ਕਰਨ ਦਾ ਤਰੀਕਾ ਹੈ, ਬਹੁਤ ਅੱਛਾ ਤਰੀਕਾ ਹੋਣਾ ਚਾਹੀਦਾ। Number 3, hand hygiene.
ਜੀ।
ਠੀਕ ਹੈ, H means hand, hand means ਕਿ ਤੁਹਾਨੂੰ ਜਿਹੜੇ ਹੱਥ, ਜਦੋਂ ਵੀ ਤੁਸੀਂ ਟਾਇਲਟ ਜਾਓ, ਤੁਸੀਂ ਵਾਸ਼ਰੂਮ ਜਾਓ, ਤੁਹਾਨੂੰ ਰਿਪੀਟਡਲੀ ਆਪਣੇ ਹੱਥ ਅੱਛੇ ਸੋਪ ਦੇ ਨਾਲ ਧੋਣੇ ਚਾਹੀਦੇ।
ਧੋਣੇ ਚਾਹੀਦੇ, ਈਵਨ ਸੈਨੀਟਾਈਜ਼ ਵੀ ਕਰ ਸਕਦਾ ਬੰਦਾ।
ਸੈਨੀਟਾਈਜ਼ ਵਾਸ਼ਿੰਗ, ਪਹਿਲੇ ਤੁਸੀਂ ਧੋਵੋ ਸਾਬਣ ਨਾਲ, ਫਿਰ ਤੁਸੀਂ ਸੈਨੀਟਾਈਜ਼ ਕਰੋ।
ਹਾਂਜੀ ਹਾਂਜੀ। ਜੀ।
Washing with your hands repeatedly soap ਤੇ ਵਾਟਰ ਦੇ ਨਾਲ, ਉਹ ਜ਼ਿਆਦਾ ਇੰਪੋਰਟੈਂਟ ਹੈ। ਸੈਨੀਟੇਸ਼ਨ, ਜਿਹੜੇ ਆਪਾਂ ਸੈਨੀਟਾਈਜ਼ਰ ਨੇ, ਉਹ ਬਾਅਦ ਦੀਆਂ ਗੱਲਾਂ ਨੇ।
ਡਾਕਟਰ ਸਾਹਿਬ, ਕਿਹੜੀ ਕੰਡੀਸ਼ਨ ਦੇ ਵਿੱਚ ਬਹੁਤ ਜ਼ਰੂਰੀ ਹੈ ਕਿ ਪੇਸ਼ੈਂਟ ਨਾ ਹਸਪਤਾਲ ਦਾਖਲ ਹੀ ਹੋ ਜਾਏ, ਬੈਟਰ ਹੈ? ਕਿਉਂਕਿ ਆਮ ਤੌਰ ਤੇ ਦੇਖਣ ਵਿੱਚ ਆਉਂਦਾ ਕਿ ਆਪਾਂ ਘਰ ਹੀ ਇਲਾਜ ਕਰਦਾ ਰਹਿੰਦਾ ਬੰਦਾ, ਬੰਦਾ ਕਹੇ ਕਿ ਵਾਇਰਲ ਹੈਪੇਟਾਈਟਸ ਹੈ ਜੀ, ਆਪਣੇ ਆਪ ਠੀਕ ਹੋ ਜਾਏਗਾ।
ਬਿਲਕੁਲ ਠੀਕ ਹੈ। ਜੇ ਬੰਦਾ ਖਾਂਦਾ ਪੀਂਦਾ ਹੈ, ਖਾਣਾ ਖਾ ਰਿਹਾ, ਬਿਲੀਰੂਬਿਨ ਲੈਵਲ ਬਹੁਤੇ ਨਹੀਂ ਜਾ ਰਹੇ, ਫਿਰ ਤਾਂ ਉਹਦਾ ਇਲਾਜ ਘਰ ਵੀ ਹੋ ਸਕਦਾ, ਦਵਾਈ ਬਹੁਤ ਮਿਨੀਮਮ ਹੁੰਦੀ ਹੈ।
ਹਾਂਜੀ ਹਾਂਜੀ
ਠੀਕ ਹੈ।
ਹਾਂਜੀ ਹਾਂਜੀ।
ਜੇ ਤੁਹਾਨੂੰ ਲੱਗੇ ਕਿ ਬੰਦੇ ਦੇ ਖਾਣ ਪੀਣ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਉਲਟੀ ਕਰੀ ਜਾ ਰਿਹਾ, ਠੀਕ ਹੈ, ਬੁਖਾਰ ਨਹੀਂ ਉਤਰਦਾ ਪਿਆ, ਪੇਟ 'ਚ ਦਰਦ ਬਹੁਤ ਹੈ, ਅੰਦਰ ਕੁਝ ਪਚਦਾ ਹੀ ਨਹੀਂ ਪਿਆ, ਤੇ ਫਿਰ ਤੁਹਾਨੂੰ ਉਸ ਵੇਲੇ ਸਹਾਇਤਾ ਜ਼ਰੂਰ ਲੈਣੀ ਚਾਹੀਦੀ ਹਸਪੀਟਲ ਵਿੱਚ।
ਹਾਂ
ਉਹ ਕੰਡੀਸ਼ਨਾਂ ਨੇ ਜਿੱਥੇ ਕਿ ਤੁਹਾਨੂੰ ਪੇਸ਼ੈਂਟ ਨੂੰ ਦਾਖਲ ਜ਼ਰੂਰ ਕਰਵਾਉਣਾ ਚਾਹੀਦਾ।
ਜੀ। ਡਾਕਟਰ ਸਾਹਿਬ, ਜਿਹੜਾ ਹੈਪੇਟਾਈਟਸ ਬੀ ਹੈ, ਜਿਹੜਾ ਕਾਲਾ ਪੀਲੀਆ, ਬੜਾ ਮੰਨਿਆ ਜਾਂਦਾ ਬੜਾ ਖਤਰਨਾਕ ਹੈ ਕਾਲਾ ਪੀਲੀਆ।
ਜੀ, ਬਹੁਤ ਖਤਰਨਾਕ ਮੰਨਿਆ ਜਾਂਦਾ।
ਹਾਂਜੀ, ਇਹਦਾ ਡਾਕਟਰ ਸਾਹਿਬ ਆਪਾਂ ਡਾਇਗਨੋਸ ਕਿੱਦਾਂ ਕਰਦੇ ਹਾਂ ਅਸੀਂ?
ਹਾਂਜੀ, ਜਿਹੜਾ ਹੈਪੇਟਾਈਟਸ ਬੀ ਹੈ, ਉਹਦਾ ਇੱਕ ਤਾਂ ਆਪਾਂ ਸਾਡੇ ਕੋਲ ਟੈਸਟ ਹੁੰਦਾ ਕਿ ਜਿਹੜਾ ਅਸੀਂ ਸਪੌਟ ਟੈਸਟ ਕਰ ਲੈਣਾ, HBS antigen ਆ ਗਿਆ। ਜੇ ਉਹ ਪੋਜ਼ੀਟਿਵ ਆ ਗਿਆ, ਫਿਰ ਅਸੀਂ ਉਸ ਤੋਂ ਬਾਅਦ ਅੱਗੇ ਚੱਲਦੇ ਹਾਂ, ਇਹਦੇ ਵਾਸਤੇ ਵਾਇਰਲ ਲੋਡ ਕਰਾਈਦਾ, ਤੇ ਨਾਲ ਜੇ ਵਾਇਰਲ ਲੋਡ ਹੋ ਜਾਏ, ਫਿਰ ਉਸ ਤੋਂ ਬਾਅਦ ਉਹ ਵੀ ਜ਼ਿਆਦਾ ਆ ਜਾਏ, ਫਿਰ ਇਹਦੇ ਮਾਰਕਰਸ ਹੁੰਦੇ ਨੇ, ਹੈਪੇਟਾਈਟਸ ਬੀ ਮਾਰਕਰਸ ਹੁੰਦੇ ਨੇ, ਜਿਹਦੇ ਚ HBC, HBE, ਠੀਕ ਹੈ, ਤੇ ਐਂਟੀ HBE, ਇਹ ਚਾਰ ਤਰੀਕੇ ਦੇ ਮਾਰਕਰਸ ਹੁੰਦੇ ਨੇ ਜਿਹਦੇ ਨਾਲ ਅਸੀਂ ਟੈਸਟ ਕਰਾ ਕੇ ਸਾਨੂੰ ਪਤਾ ਲੱਗ ਜਾਂਦਾ ਕਿ ਇਹ ਕਿੰਨੀ ਕੁ ਇਨਫੈਕਸ਼ਨ ਹੈ।
ਹਾਂਜੀ ਜੀ ਹਾਂਜੀ ਜੀ। ਤੇ ਕੀ ਇਹਦਾ ਇਲਾਜ ਸੰਭਵ ਹੈ ਫਿਰ?
ਬਿਲਕੁਲ, ਹੈਪੇਟਾਈਟਸ ਬੀ ਅੱਜਕੱਲ੍ਹ ਇਲਾਜ ਪੂਰਾ ਸੰਭਵ ਹੈ ਤੇ ਐਰੈਡੀਕੇਟ ਵੀ ਹੋ ਜਾਂਦਾ ਤੇ ਖਤਮ ਵੀ ਹੋ ਜਾਂਦਾ, ਪਰ ਜੇ ਇਲਾਜ ਨਾ ਕੀਤਾ ਜਾਏ ਤੇ ਬੰਦਾ ਕ੍ਰੋਨਿਕ ਕੈਰੀਅਰ ਸਟੇਜ ਵੱਲ ਚਲੇ ਜਾਂਦਾ।
ਹਾਂਜੀ।
ਕੈਰੀਅਰ ਮੀਨਸ ਕਿ ਉਹਦੇ ਅੰਦਰ ਰਹੇਗਾ।
ਕਈ ਵਾਰੀ ਡਾਕਟਰ ਸਾਹਿਬ, ਦੇਖਣ ਵਿੱਚ ਆਉਂਦਾ ਕਿ ਮਰੀਜ਼ ਨੂੰ ਪਤਾ ਹੀ ਨਹੀਂ ਹੁੰਦਾ ਕਿ ਉਹਨੂੰ ਹੈਪੇਟਾਈਟਸ ਬੀ ਹੈ। ਆਮ ਰੂਟੀਨ ਵਿੱਚ ਜਾਂਦਾ, ਕੋਈ ਟੈਸਟ ਉਸ ਹੁੰਦੇ ਉਹਦਾ, ਕੋਈ ਜਿੱਦਾਂ ਕੋਈ ਆਪਰੇਸ਼ਨ ਕਰਾਉਣ ਗਿਆ, ਕਿਤੇ ਦਿਖਾਉਣ ਗਿਆ ਤੇ ਉਹਦਾ ਟੈਸਟ ਕੀਤਾ ਜਾਂਦਾ ਤੇ ਉਹ ਪਤਾ ਲੱਗਦਾ ਹੈਪੇਟਾਈਟਸ ਬੀ ਪੋਜ਼ਿਟਿਵ ਹੈ। ਸਿੰਪਟਮ, ਲੱਛਣ ਤਾਂ ਕੋਈ ਹੈ ਹੀ ਨਹੀਂ। ਫਿਰ ਬੰਦਾ ਕਹਿੰਦਾ, ਮੈਂ ਕੀ ਕਰਾਂ ਜੇ ਮੈਨੂੰ ਕੋਈ ਹੈ ਹੀ ਨਹੀਂ, ਲੱਛਣ ਤਾਂ ਹੈ ਨਹੀਂ।
ਇਹੀ ਗੱਲ ਮੈਂ ਕਹੀ ਕਿ ਕੈਰੀਅਰ ਬਣ ਗਿਆ। ਕੈਰੀਅਰ ਬਣ ਗਿਆ, ਠੀਕ ਹੈ। ਕੈਰੀਅਰ ਹੈ, ਸਾਇਲੈਂਟ ਹੈ, ਠੀਕ ਹੈ। ਉਹਨੂੰ ਤੁਸੀਂ ਟੈਸਟ ਕਰਾ ਕੇ ਦੇਖੋ, ਜੇ ਉਹਦੇ ਅੰਦਰ ਕੋਈ ਇਨਫੈਕਸ਼ਨ ਨਹੀਂ ਹੈਗੀ, ਜਿਹੜੇ ਆਪਾਂ ਲੈਵਲਸ ਕਹੇ ਨੇ OTPT, ultrasound ਤੇ ਨਾਲ ਜਿਹੜੇ ਹੈਪੇਟਾਈਟਸ ਬੀ ਵਾਇਰਲ ਲੋਡ ਤੇ ਪਲੱਸ ਹੈਪੇਟਾਈਟਸ ਬੀ ਮਾਰਕਰ, ਉਹ ਕਰਾ ਕੇ ਦੇਖੋ। ਜੇ ਉਹਦੇ 'ਚ ਕੁਝ ਵੀ ਨਹੀਂ ਤਾਂ ਤੁਹਾਨੂੰ ਉਹਦੀ ਦਵਾਈ ਦੇਣ ਦੀ ਲੋੜ ਹੀ ਨਹੀਂ। It doesn't need to be treated. ਜੇ ਵਾਇਰਲ ਲੋਡ ਘੱਟ ਹੈ ਤੇ ਉਹਨੂੰ ਦਵਾਈ ਦੀ ਲੋੜ ਨਹੀਂ ਹੈ। ਜੇ ਵਾਇਰਲ
ਤੇ ਕੀ ਸਮੇਂ ਨਾਲ ਵਾਇਰਲ ਲੋਡ ਵੱਧ ਤਾਂ ਨਹੀਂ ਜਾਂਦਾ, ਜਿੱਦਾਂ ਉਹਦਾ ਹੈਪੇਟਾਈਟਸ ਬੀ ਹੈ?
ਹਰ ਸਾਲ ਤੁਹਾਨੂੰ ਚੈੱਕ ਕਰਾਉਣਾ ਪੈਂਦਾ ਵਾਇਰਲ ਲੋਡ।
ਹਾਂਜੀ, ਤੇ ਉਹਨੂੰ ਉਦਾਂ ਪ੍ਰੀਕਾਸ਼ਨਸ ਕੀ ਲੈਣ, ਜਿੱਦਾਂ ਹੁਣ ਹਸਬੈਂਡ ਵਾਈਫ ਹੈ, ਮੈਰਿਡ ਕਪਲ ਹੈ, ਜੇ ਹਸਬੈਂਡ ਨੂੰ ਹੈਪੇਟਾਈਟਸ ਬੀ ਹੈ ਫਿਰ?
ਜੇ ਫਿਰ they should be using protection. ਉਹਨਾਂ ਨੂੰ ਪ੍ਰੋਟੈਕਸ਼ਨ ਯੂਜ਼ ਕਰਨੀ ਚਾਹੀਦੀ।
ਮਤਲਬ ਬੇਸਿਕਲੀ ਰੂਟ ਪਤਾ ਹੋਣਾ ਚਾਹੀਦਾ ਬੰਦੇ ਨੂੰ ਕਿ ਕਿਹੜਾ virus ਹੈ।
ਬੜੀ ਇੰਪੋਰਟੈਂਟ ਗੱਲ ਤੁਸੀਂ ਕਹੀ ਹੈ ਡਾਕਟਰ ਸਾਹਿਬ। ਹੈਪੇਟਾਈਟਸ ਬੀ ਤੇ C, injections, sexual intercourse, male to male, ਠੀਕ ਹੈ, unprotected sex with unknown bodies, multiple partners, ਠੀਕ ਹੈ, ਤੇ ਨਾਲ ਬਲੱਡ ਟਰਾਂਸਫਿਊਜ਼ਨਸ। ਇਹ ਸੋਰਸ।
ਇੱਕ ਟੈਟੂ ਦਾ ਬੜਾ ਅੱਜਕੱਲ੍ਹ ਰਿਵਾਜ ਚੱਲਿਆ ਹੈ ਨਾ, ਟੈਟੂ ਕਰਵਾਉਣ ਲੱਗੇ।
ਟੈਟੂ ਵੀ ਨਾਲ ਹੈਪੇਟਾਈਟਸ ਬੀ ਤੇ ਸੀ ਦੋਨੋਂ ਫੈਲ ਸਕਦੇ।
ਹਾਂ, ਈਵਨ ਸ਼ੇਵ ਕਰਨ ਨਾਲ ਵੀ ਕਈ ਵਾਰੀ ਸ਼ੇਵਿੰਗ ਤੇ
ਟੈਟੂ ਉਹ ਅਨਪ੍ਰੋਟੈਕਟਡ, ਕਿਸੇ ਤੁਸੀਂ ਇੱਕ ਬੰਦਾ ਸ਼ੇਵ ਕਰਦਾ, ਦੂਜਾ ਉਹ ਯੂਜ਼ ਕਰ ਲੇ ਤਾਂ ਹੋਏਗਾ।
ਤੇ ਬਲੱਡ ਤਾਂ ਹੁਣ ਅੱਜਕੱਲ ਬੜਾ ਪ੍ਰੀਕਾਸ਼ਨ ਲਈਆਂ
ਬਲੱਡ ਤਾਂ ਇੰਨਾ ਅੱਛਾ ਪ੍ਰੀਕਾਸ਼ਨ ਹੈ, ਹੁਣ ਬਲੱਡ ਦੇ ਥਰੂ ਜਿਹੜਾ ਫੈਲਦਾ ਸੀ ਉਹ ਨਹੀਂ ਫੈਲਦਾ।
ਉਹ ਨਹੀਂ ਫੈਲਦਾ।
ਕਿਉਂ? ਕਿਉਂਕਿ ਬਲੱਡ ਦੇ ਪਹਿਲੇ ਜਦੋਂ ਤੁਸੀਂ ਬਲੱਡ ਦੇਣਾ ਹੈ, ਤੁਸੀਂ ਹੁਣ ਤਾਂ ਬਲੱਡ ਬੈਂਕ ਤੋਂ ਲੈਣਾ।
ਹਾਂਜੀ ਹਾਂਜੀ
ਬਲੱਡ ਬੈਂਕ ਵਾਲਿਆਂ ਨੇ ਜਦੋਂ ਕਿਸੇ ਨੂੰ ਬਲੱਡ ਦੇਣਾ, ਉਹ ਪਹਿਲੇ ਉਹਨਾਂ ਨੇ ਟੈਸਟ ਕਰਕੇ, ਜਿਹੜਾ ਉਹਦੇ ਵਿੱਚ ਇੱਕ ਪੀਰੀਅਡ ਹੁੰਦਾ ਹੈ, ਉਹਦੇ ਵਿੱਚ ਉਹ ਟੈਸਟ ਕਰਦੇ ਨੇ ਕਿ ਇਹ ਇਨਫੈਕਸ਼ਨ ਹੋਏ ਕਿ ਨਹੀਂ ਹੋਏਗੀ। ਉਹ ਬਲੱਡ ਟੈਸਟ ਕਰਕੇ ਫਿਰ ਉਹਨਾਂ ਕ੍ਰਾਸ ਮੈਚ ਕਰਕੇ ਤਾਂ ਦੇਣਾ। ਹੁਣ ਬਲੱਡ ਦੇ ਨਾਲ ਜਿਹੜੀ ਪਹਿਲੇ ਆਪਾਂ ਰੈਂਡਮ ਦੇ ਦਿੰਦੇ ਸੀਗੇ, ਅਸੀਂ ਵੀ ਦਿੰਦੇ ਸੀ ਜਦੋਂ ਟੈਸਟ ਨਹੀਂ ਸੀ ਪੋਸੀਬਲ, ਹੁਣ ਉਹਦੀ ਜਿਹੜੀ ਟਰਾਂਸਮਿਸ਼ਨ ਹੈ ਉਹ ਨਿਲ ਹੈ।
ਹਾਂਜੀ, ਤੇ ਡਾਕਟਰ ਸਾਹਿਬ, ਜੇ ਹੈਪੇਟਾਈਟਸ ਬੀ ਪੋਜ਼ਿਟਿਵ ਆ ਹੀ ਗਿਆ, ਸਪੋਜ਼ ਵਾਇਰਲ ਲੋਡ ਵੀ ਜ਼ਿਆਦਾ, ਫਿਰ ਕਿੱਦਾਂ ਇਲਾਜ ਕੀਤਾ ਜਾਂਦਾ ਹੈ?
ਦਵਾਈਆਂ ਇਹਨਾਂ ਦੀਆਂ ਬਹੁਤ ਅੱਛੀਆਂ ਓਰਲ ਮੈਡੀਕੇਸ਼ਨ ਹੈ, ਕੋਈ ਇੰਜੈਕਸ਼ਨ ਨਹੀਂ ਅੱਜ ਕੱਲ੍ਹ ਇਹਨਾਂ ਦੇ।
ਤੋਂ ਕਿੰਨੀ ਦੇਰ ਦਵਾਈਆਂ ਖਾਣੀਆਂ ਪੈਂਦੀਆਂ?
6 ਮਹੀਨੇ। 4 ਤੋਂ 6 ਮਹੀਨੇ।
ਤੇ 6 ਮਹੀਨੇ ਚ ਵਾਇਰਲ ਲੋਡ ਘਟ ਜਾਂਦਾ ਹੈ?
ਖਤਮ ਹੋ ਜਾਂਦਾ, ਕਈਆਂ ਦਾ ਜ਼ੀਰੋ ਹੋ ਜਾਂਦਾ। ਜੇ ਤੁਸੀਂ ਐਕਸਟੈਂਡ ਕਰ ਸਕਦੇ ਹੋ, ਜੇ ਨਹੀਂ ਘਟੇਗਾ ਤੁਸੀਂ ਐਕਸਟੈਂਡ ਕਰ ਸਕਦੇ ਹੋ ਦਵਾਈਆਂ, 3 ਮਹੀਨੇ ਹੋਰ ਦੇ ਸਕਦੇ ਹੋ।
ਤੇ ਅਦਰਵਾਈਜ਼ ਇਹਦੇ ਹੈਪੇਟਾਈਟਸ ਬੀ ਦੀ ਕੰਪਲਿਕੇਸ਼ਨ ਕੀ ਹੋ ਸਕਦੀ ਹੈ ਇਹਦੀਆਂ?
ਵੈਰੀ ਇੰਪੋਰਟੈਂਟ, ਆਪਾਂ ਹੁਣੇ ਤੁਹਾਡੇ ਨਾਲ ਗੱਲ ਕੀਤੀ, cirrhosis of liver, death of liver. Death ਵੀ ਹੋ ਸਕਦੀ ਹੈ। ਹੈਪੈਟਿਕ ਕੋਮਾ 'ਚ ਵੀ ਜਾ ਸਕਦਾ ਬੰਦਾ। ਹੈਪੈਟਿਕ ਕੋਮਾ ਮੀਨਸ ਕਿ ਬੰਦਾ ਬੇਹੋਸ਼ ਹੋ ਜਾਂਦਾ, ਆਲਟਰਡ ਸੈਂਸੋਰੀਅਮ ਹੋ ਜਾਂਦਾ, ਠੀਕ ਹੈ, ਤੇ ਬੇਹੋਸ਼ੀ ਦੇ ਵਿੱਚ ਫਿਰ ਕਈ ਵਾਰ ਡੈਥ ਹੋ ਜਾਂਦੀ ਹੈ। ਤੇ ਸਰੋਸਿਸ ਮੀਨਸ ਕਿ ਪੇਟ ਵਿੱਚ ਪਾਣੀ ਪੈ ਜਾਣਾ, ਸਪਲੀਨ ਵੱਧ ਜਾਣਾ, ਐਲਬੂਮਿਨ ਘਟ ਜਾਣਾ ਤੇ ਨਾਲ ਪਲੇਟਲੇਟ ਘਟ ਜਾਣਾ।
ਜੀ, ਫਿਰ ਇਹ ਕੰਪਲਿਕੇਸ਼ਨ ਨਾਲ ਬੰਦਾ
ਇਹ ਬੰਦੇ ਨਾਲ ਫਿਰ ਕਈ ਵਾਰੀ ਲਾਈਫ ਦਾ
ਤੇ ਹੈਪੇਟਾਈਟਸ ਸੀ ਡਾਕਟਰ ਸਾਹਿਬ ਠੀਕ ਹੋ ਜਾਂਦਾ?
ਹੈਪੇਟਾਈਟਸ ਸੀ ਦਾ ਅੱਜਕੱਲ੍ਹ ਗਵਰਨਮੈਂਟ ਨੇ ਇੰਨੀ ਅੱਛੀ ਸੁਵਿਧਾਵਾਂ ਦਿੱਤੀਆਂ ਨੇ ਕਿ ਇਹਦੇ ਜਿਹੜੇ ਟੈਸਟ ਨੇ ਸਿਵਲ ਹਸਪੀਟਲ 'ਚ ਹੋ ਜਾਂਦੇ ਨੇ।
ਹਾਂਜੀ, ਫ੍ਰੀ ਆ। ਹਾਂਜੀ
ਮਹਿੰਗੇ ਟੈਸਟ ਹੁੰਦੇ ਸੀ ਪਹਿਲੇ, ਵਾਇਰਲ ਲੋਡ ਤੇ ਜੀਨੋਟਾਈਪ ਅਸੀਂ ਜਿਹਨੂੰ ਕਹਿੰਦੇ ਸਾਂ, ਠੀਕ ਹੈ ਜੀ, ਉਹ ਅੱਜਕੱਲ੍ਹ ਸਾਰੇ ਟੈਸਟ ਹਸਪੀਟਲ ਹੋ ਜਾਂਦੇ, ਦਵਾਈ ਵੀ ਜਿਹੜੀ ਹੈ ਸਿਵਲ ਹਸਪੀਟਲ ਤੋਂ ਮਿਲ ਜਾਂਦੀ ਹੈ ਅੱਜਕੱਲ੍ਹ, ਫ੍ਰੀ ਦਵਾਈ ਮਿਲਦੀ ਹੈ।
ਹਾਂਜੀ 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 ਹਾਂਜੀ, ਫ੍ਰੀ ਦਵਾਈ ਮਿਲ ਜਾਂਦੀ ਕੋਈ ਨਹੀਂ।
ਹੁਣ ਅੱਜ ਕੱਲ੍ਹ ਹੈਪੇਟਾਈਟਸ ਸੀ ਅਸੀਂ ਬਹੁਤ ਘੱਟ ਦੇਖਣ ਲੱਗ ਪਏ ਹਾਂ, ਜਿਹੜਾ ਕਿ ਪਹਿਲੇ ਅਸੀਂ ਬਹੁਤ ਜ਼ਿਆਦਾ ਦੇਖਦੇ ਸੀ, ਹੁਣ ਅਸੀਂ ਹੈਪੇਟਾਈਟਸ ਸੀ ਬਹੁਤ ਘੱਟ ਦੇਖਣ ਲੱਗ ਪਏ ਹਾਂ।
ਹਾਂਜੀ
ਤੇ ਇਹਦੀ ਜਿਹੜੀ ਟਰਾਂਸਮਿਸ਼ਨ ਵੀ ਹੈ ਨਾ ਮਦਰ ਟੂ ਚਾਈਲਡ ਬਹੁਤ ਘੱਟ ਹੈ। ਜਿਸ ਹੈਪੇਟਾਈਟਸ ਬੀ ਦੀ ਜ਼ਿਆਦਾ, ਉਹਦੇ ਜਦੋਂ ਬੱਚਾ ਆਉਂਦਾ ਨਾਲ ਹੀ ਸਾਨੂੰ ਇਮਿਊਨੋਗਲੋਬੁਲਿਨ ਦੇਣੇ ਪੈਂਦੇ, ਨਾਲ ਹੀ ਵੈਕਸੀਨ ਦੇਣੀ ਪੈਂਦੀ ਹੈ।
ਜੀ, ਹੈਪੇਟਾਈਟਸ ਬੀ ਦੀ ਜ਼ਿਆਦਾ ਹੈ। ਜੀ। ਤੇ ਡਾਕਟਰ ਸਾਹਿਬ, ਡਰੱਗ ਇੰਡਿਊਸ ਹੈਪੇਟਾਈਟਸ ਕਿੰਨਾ ਕੁ ਹੈਗਾ, ਮਤਲਬ ਕਿਹੜੀਆਂ ਮੈਡੀਸਨ ਅਵੋਇਡ ਕਰਨੀ ਚਾਹੀਦੀ, ਬੜਾ ਕਾਮਨ ਹੈਗਾ?
ਹਾਂ, ਜੇ ਆਪਾਂ ਦੇਖੋ ਜਿੰਨੀਆਂ ਤੁਸੀਂ ਹੋਮਿਓਪੈਥਿਕ ਤੇ ਆਯੁਰਵੈਦਿਕ ਦਵਾਈਆਂ ਜਿਹਦਾ ਸੋਰਸ ਨਹੀਂ ਪਤਾ, ਜਿਹਦਾ ਨਹੀਂ ਪਤਾ ਉਹ, number 2 aflatoxins, number 3 high dose of paracetamols, ਠੀਕ ਹੈ, ਜਾਂ ਕਈ ਵਾਰ ਓਰਲ ਕੰਟਰਾਸੈਪਟਿਵਸ, ਠੀਕ, ਇਹ ਕਈ ਦਵਾਈਆਂ ਨੇ ਜੇ ਆਪਾਂ ਐਕਸੈਸ ਅਮਾਉਂਟ ਵਿੱਚ ਜੇ ਨਹੀਂ ਲੋੜ, ਦੇਸੀ ਦਵਾਈਆਂ ਸਾਰਿਆਂ ਨਾਲੋਂ ਵੱਡਾ ਕਾਰਨ ਹੈ ਅੱਜਕੱਲ੍ਹ, ਬਹੁਤ ਵੱਡਾ ਕਾਰਨ ਹੈ।
ਹਾਂਜੀ ਹਾਂਜੀ ਹਾਂਜੀ, ਦੇਸੀ ਦਵਾਈਆਂ ਬੜਾ ਖਾਸ ਕਰਕੇ ਜੌਂਡਿਸ ਲਈ ਦਿੰਦੇ ਆ ਕਿ ਪੀਲੀਏ ਦੇ ਵਿੱਚ ਦੇਸੀ ਦਵਾਈਆਂ ਲਓ।
ਯੈਸ, ਦੇਸੀ ਦਵਾਈਆਂ ਅਦਰਵਾਈਜ਼ ਵੀ ਉਹ ਦਿੰਦੇ ਨੇ ਆਪਣਾ ਹੈਵੀ ਮੈਟਲਸ, ਠੀਕ ਹੈ, ਹੈਵੀ ਮੈਟਲਸ ਦੇਣਗੇ, ਉਹ ਉਹਨਾਂ ਨੂੰ ਤੁਹਾਨੂੰ ਪਤਾ ਨਹੀਂ ਸੋਰਸ ਕੀ ਹੈ ਤੇ ਉਹਨੇ ਅੰਦਰ ਜਾ ਕੇ ਕਰਨਾ ਕੀ ਹੈ।
ਹਾਂਜੀ ਹਾਂਜੀ
So they are very notorious as far as jaundice is concerned. ਬੜੀ ਇੰਪੋਰਟੈਂਟ ਗੱਲ ਹੈ ਤੁਸੀਂ ਜਿਹੜਾ ਕੁਐਸਚਨ ਪੁੱਛਿਆ,
ਹਾਂਜੀ। ਤੇ ਡਾਕਟਰ ਸਾਹਿਬ, ਇੱਕ ਜਿਹੜਾ ਅਲਕੋਹਲਿਕ ਹੈਪੇਟਾਈਟਸ ਫਟਾਫਟ ਦੱਸੋ, ਸਾਡੇ ਕੋਲ ਟਾਈਮ ਥੋੜਾ।
ਬੜੀ ਇੰਪੋਰਟੈਂਟ ਹੈ।
ਹਾਂਜੀ ਹਾਂਜੀ
ਇਹ ਆਪਾਂ ਰਹਿ ਗਏ ਸੀ, ਸ਼ਰਾਬ ਇੱਕ ਬਹੁਤ ਵੱਡਾ ਕਾਰਨ ਹੈ।
ਹਾਂਜੀ
ਨੰਬਰ 1 ਹੈਪੇਟਾਈਟਸ, ਨੰਬਰ 2 ਸਿਰੋਸਿਸ, ਠੀਕ ਹੈ, ਦੋਨੋਂ ਚੀਜ਼ਾਂ, ਮਤਲਬ ਤੁਹਾਡੇ ਲਿਵਰ ਤੇ ਸੋਜ ਹੋ ਸਕਦੀ, ਤੁਹਾਨੂੰ ਪੀਲੀਆ ਹੋ ਸਕਦਾ।
ਹਾਂ ਹਾਂਜੀ ਜੀ
ਪਹਿਲੇ ਲਿਵਰ 'ਚ ਫੈਟੀ ਲਿਵਰ ਆਏਗਾ, ਫਿਰ ਹੈਪੇਟਾਈਟਸ ਆਏਗਾ, ਤੁਹਾਨੂੰ ਜੌਂਡਿਸ ਹੋਏਗਾ, ਪੀਲੀਆ ਵੱਧ ਜਾਏਗਾ, ਤੁਹਾਨੂੰ ਵਾਹਿਗੁਰੂ ਅਲਾਰਮ ਕਰ ਦੇਗਾ ਕਿ ਵੀ ਰੁਕ ਜਾ ਹੁਣ ਸ਼ਰਾਬ ਪੀ ਲੈ, ਉੱਥੋਂ ਤੱਕ ਰਿਕਵਰੀ ਤੁਹਾਡੀ ਪੂਰੀ ਹੋ ਜਾਏਗੀ, ਠੀਕ ਹੈ।
ਹਾਂ ਹਾਂ ਜੀ ਜੀ। ਨਹੀਂ ਤਾਂ
ਜੇ ਤੁਸੀਂ ਨਹੀਂ ਉਸ ਵੇਲੇ ਰੁਕੇ ਤੇ ਫਿਰ ਜੇ ਇੱਕ ਵਾਰੀ ਸਿਰੋਸਿਸ ਵੱਲ ਗਿਆ ਤੇ ਫਿਰ ਸਿਰੋਸਿਸ ਦੀ ਲਾਈਫ 6 ਸਾਲ ਤੋਂ 5 ਸਾਲ ਹੁੰਦੀ, 6 ਮਹੀਨੇ ਤੋਂ 5 ਸਾਲ ਹੁੰਦੀ ਹੈ।
ਸੋ ਪਿਆਰੇ ਦਰਸ਼ਕੋ, ਬੜਾ ਜ਼ਰੂਰੀ ਹੈ ਕਿ ਤੁਸੀਂ ਵੈਕਸੀਨ ਲਗਵਾਓ। ਵੈਕਸੀਨ ਇੱਕ ਬੜਾ ਵੱਡਾ ਬਚਾਅ ਹੈ, ਭਾਵੇਂ ਹੈਪੇਟਾਈਟਸ ਏ ਹੈ ਜਾਂ ਬੀ ਹੈ। ਸੋ ਡਾਕਟਰ ਸਾਹਿਬ, ਤੁਸੀਂ ਸਟੂਡੀਓ ਸਮਾਂ ਕੱਢ ਕੇ ਆਏ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਮੈਂ ਦਰਸ਼ਕਾਂ ਦਾ ਵੀ ਧੰਨਵਾਦ ਕਰਦਾ ਜਿਹੜਾ ਸਾਡੇ ਨਾਲ ਜੁੜੇ ਰਹੇ।